ਚੀਜ਼ ਮਾਲਕ ਕਹੂਗਾ, ਜਿੱਥੋਂ ਕਹੂਗਾ।
ਠੀਕ ਹੈ ਜੀ। ਠੀਕ ਹੈ।
ਐਂ ਵੀ ਨਹੀਂ ਹੁਣ ਮੰਨ ਲਓ ਇੱਟ ਇੱਕ ਨੰਬਰ ਇੱਟ ਕਹਿਤੀ, ਮੈਂ ਕਹੂੰਗਾ ਮੈਂ ਮੇਰੇ ਏਰੀਆ ਚੋਂ ਨਾ, ਜਿਹੜੇ ਏਰੀਆ ਦਾ ਉਹਨੂੰ ਪੱਠਾ ਪਸੰਦ ਹੈ ਉੱਥੋਂ ਇੱਟ ਦਵਾਊਂ, ਜਿਹੜੇ ਡੀਲਰ ਤੋਂ ਅਲਟਰਾਟੈਕ ਲੈਣਾ ਉਸ ਉਹ ਦਵਾਊਂ, ਜਿੱਥੋਂ ਪਲਾਈਵੁੱਡ ਲੈਣੀ ਉੱਥੋਂ ਹੀ ਦਵਾਊਂ।
ਅੱਛਾ ਜੀ। ਓਕੇ। ਠੀਕ ਹੈ। ਅੱਛਾ।
ਮੁਕਤਸਰ ਤੇ ਮਲੋਟੋ ਜਿਹੜੀ ਜਾਲੀ ਮਿਲਦੀ ਹੈ ਉਹਦੇ ਵਿੱਚ ਫਾਈਬਰ ਪੈਂਦੀ ਹੈ, ਜਿਹਦੇ ਨਾਲ ਇਹਦੀ ਮਜ਼ਬੂਤੀ ਬਣਦੀ।
ਬਿਲਕੁਲ। ਓਕੇ ਓਕੇ ਜੀ।
ਦੂਜਾ ਉਹ ਘੱਗਰ ਯੂਜ਼ ਕਰਦੇ ਨੇ।
ਠੀਕ।
ਇਹਦੇ ਵਿੱਚ ਸਿਰਫ ਅਸੀਂ ਗੋਲਡਨ ਪੱਟੀ ਪਵਾਈ ਹੈ, ਇੰਨਾ ਕੁ ਸ਼ੀਸ਼ਾ ਰੱਖਦਾ ਜਿਹਨਾਂ ਨਾਲ ਹਾਈਲਾਈਟ ਕਿੰਨਾ ਸੋਹਣਾ ਲੱਗਣ ਲੱਗ
ਓਕੇ ਜੀ। ਬਿਲਕੁਲ ਜੀ। ਇਹ ਚੀਜ਼ ਹੀ ਬਹੁਤ ਸੋਹਣੀ ਲੱਗਦੀ ਹੈ ਦੇਖਣ ਜਾਣ ਦਾ। ਪੰਦਰਾਂ ਵੀਹ ਰੁਪਏ ਦਰਵਾਜ਼ਾ ਹੈਗਾ ਘੱਟੋ ਘੱਟ। ਠੀਕ ਹੈ, ਠੀਕ ਹੈ ਜੀ।
ਗਿਆ। ਰਾਤ ਨੂੰ ਇਹਨੂੰ ਲਾਈਟਾਂ ਨਹੀਂ ਦਿਖਾਉਣਾ।
ਠੀਕ ਹੈ ਜੀ।
ਰਾਤ ਨੂੰ ਮਾਲਕ ਕੀ ਕਰ ਜਾਂਦਾ, ਆਲਸ ਕਰ ਜਾਂਦਾ, ਕਿਹੜਾ ਕੋਠੇ ਤੇ ਜਾ ਕੇ ਲਾਈਟਾਂ ਛੱਡ ਕੇ ਆਊ।
ਬਿਲਕੁਲ ਜੀ। ਬਿਲਕੁਲ ਜੀ।
ਆਪਾਂ ਨੂੰ ਹਰੇਕ ਕੰਮ ਦੇ ਵਿੱਚ ਮੇਨ ਕੰਟਰੋਲ ਥੱਲੇ ਵੀ ਹੈ ਤੇ ਉੱਤੇ ਵੀ ਹੈ।
ਠੀਕ ਠੀਕ ਹੈ ਜੀ।
ਰਾਤ ਨੂੰ ਥੱਲੋਂ ਹੀ ਲਾਈਟਾਂ ਔਨ ਕੀਤੀਆਂ, ਰਾਤ ਨੂੰ ਥੱਲੋਂ ਹੀ ਬੰਦ ਕਰਤੀ।
ਓਕੇ ਜੀ। ਬਾਈ।
ਦੂਜਾ ਆ ਸੋਪਰ ਤੁਹਾਨੂੰ ਹਰ ਪਾਸੇ ਮਿਲਣਗੇ ਕਿ ਕੰਧ ਨਾ ਖਰਾਬ ਹੋਵੇ, ਗੇਟ ਨਾ ਖਰਾਬ ਹੋਵੇ।
ਠੀਕ ਹੈ। ਠੀਕ ਹੈ। ਹਾਂ, ਮੇਨ ਚੀਜ਼ ਇਹ ਹੈ ਨਾ, ਦੇਖੋ ਸਾਰੇ ਕਿਤੇ ਉਹ ਹੈ ਵੀ ਆਹ ਕੁੰਡਾ ਨਹੀਂ ਬਾਜ ਬਾਜ ਕੇ ਨਾ ਚੀਜ਼ਾਂ ਖਰਾਬ ਹੋ ਜਾਂਦੀਆਂ।
ਹਾਂ, ਲੋਕ ਹੈ, ਕਿਉਂਕਿ ਇਹ ਜਿਹੜਾ ਲੋਕ ਲੱਗਿਆ ਹੋਇਆ ਜੀ, ਇਹ ਪੱਚੀ ਸੌ ਰੁਪਏ ਦਾ ਲੋਕ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਿੰਨ ਚਾਰ ਵਾਰ ਨਾਲ ਵੱਜਿਆ ਲੋਕ ਦੇ ਅਸੀਂ ਤੈਸੀ ਨਾ ਮੁੜ ਕੇ ਮਿਸਤਰੀ ਆਵੇ ਤੇ ਮੁੜ ਕੇ ਗੇਟ ਖਰਾਬ, ਉਹ ਆਪਾਂ ਹੋਣ ਹੀ ਨਹੀਂ ਦੇਣਾ।
ਖਤਮ। ਠੀਕ ਹੈ ਜੀ। ਬਿਲਕੁਲ ਜੀ। ਠੀਕ ਹੈ।
ਇਨ ਫਿਊਚਰ ਕਦੇ ਨੀਡ ਪਈ ਤੁਹਾਨੂੰ ਪੱਥਰ ਨਾ ਪੱਟਣਾ ਪਵੇ, ਦੁਬਾਰਾ ਪੈਪ ਵਾਲਾ ਨਾ ਲਿਆਣਾ ਪਵੇ।
ਠੀਕ ਹੈ ਜੀ। ਓਕੇ। ਬਿਲਕੁਲ ਜੀ।
ਆਹ ਪੁਆਇੰਟ ਰਖਾਤਾ, ਇੱਥੇ ਆਊਗਾ, ਸੀਟ ਲੱਗ ਜੇਗੀ। ਜਦੋਂ ਇਨ ਫਿਊਚਰ ਪਾਸੇ ਕੁਛ ਕਰਕੇ ਜਦੋਂ ਇੱਧਰ ਕਰੋਗੇ, ਇੱਕ ਡਾਇਵਰਟਰ ਤੇ ਗਰਮ ਪਾਣੀ, ਇੱਕ ਤੇ ਠੰਡਾ, ਵਿਚਾਲੇ ਨਾਰਮਲ ਪਾਣੀ।
ਜਿਹੜੀ ਨਵੀਂ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ।
ਠੀਕ ਹੈ, ਜਦੋਂ ਸ਼ੈਂਕ ਲੱਗ ਜਾਂਦਾ ਉਹ ਜਮਾ ਵਿੰਡੋ ਦੇ ਵਿਚਾਲੇ ਲਾਉਂਦੇ ਨੇ, ਟੋਕਰਾ ਲੱਗਣ ਦੀ ਥਾਂ ਹੀ ਨਹੀਂ ਹੁੰਦੀ।
ਬਿਲਕੁਲ ਜੀ। ਹਾਂ, ਇਹ ਲਾਉਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਬਾਈ?
ਤੇ ਬਾਈ ਇਹ ਨਵੀਂ ਸਾਈਟ ਤੇ ਲੈ ਕੇ ਆਏ ਆਪਾਂ ਨੂੰ, ਤੇ ਬਾਈ ਇਹ ਕੋਠੀ ਕੰਪਲੀਟ ਹੋ ਗਈ ਹੈ ਨਾ, ਬਸ ਇਕੱਲਾ ਪੇਂਟ ਦਾ ਮਾੜਾ ਮੋਟਾ ਕੰਮ ਚੱਲੀ ਜਾਂਦਾ ਹੈਗਾ।
ਹਾਂਜੀ, ਬਿਲਕੁਲ,
ਤੇ ਇਹਦੇ ਬਾਰੇ ਵੀ ਤੁਹਾਨੂੰ ਦੱਸੋ, ਡਿਜ਼ਾਈਨ ਤਾਂ ਦੇਖ ਹੀ ਲਿਆ ਤਾਂ ਬਹੁਤ ਸੋਹਣਾ ਹੈਗਾ, ਕਲਾਸੀਕਲ ਵੀ ਆ ਗਿਆ ਤੇ ਦੂਸਰਾ ਵੀ ਆ ਗਿਆ ਨਾ।
ਹਾਂ ਠੀਕ ਹੈ, ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਬਾਈ।
ਇਹਨੂੰ ਸੈਮੀ ਕਲਾਸੀਕਲ ਬੋਲ ਦਿੰਦੇ ਆਪਾਂ, ਉਹ ਕੰਮ ਹੈ ਇਹ।
ਠੀਕ ਠੀਕ ਹੈ ਬਾਈ ਜੀ। ਓਕੇ ਜੀ।
ਹਾਂਜੀ, ਤੁਸੀਂ ਇੱਕ ਪੋਰਚ ਦੀ ਇੱਕ ਤਾਂ ਲੰਬਾਈ ਚੌੜਾਈ ਦੇਖ ਸਕਦੇ ਹੋ, ਗੱਡੀ ਖੜੀ ਹੈ ਤੇ ਕਿਸੇ ਨੂੰ ਕ੍ਰੋਸ ਕਰਨ ਦੀ ਕੋਈ ਦਿੱਕਤ ਨਹੀਂ।
ਹਾਂਜੀ ਹਾਂ, ਬਿਲਕੁਲ ਜੀ। ਬਿਲਕੁਲ ਜੀ। ਠੀਕ ਹੈ ਜੀ।
ਤੇ ਜੇ ਕਈ ਵਾਰ ਹੋਰ ਹੁੰਦਾ ਤਾਂ ਹੀ ਕਰਕੇ ਉਹ ਪੈਸੇ ਛੱਡਿਆ, ਕਈ ਵਾਰ ਵੱਡੀ ਗੱਡੀ ਕੋਲ ਆਉਂਦਾ ਕਿ ਇੱਧਰ ਦੀ ਗੇਟ ਦੇ ਕੋਲੋਂ ਕ੍ਰੋਸਿੰਗ ਹੋ ਜਾਏ, ਇਹ ਐਸੇ ਕਰਕੇ ਕੀਤਾ ਹੋਇਆ।
ਠੀਕ ਹੈ ਜੀ। ਬਿਲਕੁਲ ਜੀ। ਬਿਲਕੁਲ ਜੀ, ਬਿਲਕੁਲ। ਠੀਕ ਠੀਕ ਹੈ। ਇਹ ਮੇਨ ਐਂਟਰੀ ਆ ਗਈ।
ਇਹ ਮੇਨ ਐਂਟਰੀ ਆ ਗਈ, ਆ ਵੀ ਦੇਖ ਸਕਦੇ ਹੋ ਤੁਸੀਂ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਪਹਿਲਾਂ ਆਪਾਂ ਕੋਠੀ ਦੇਖੀ ਸੀ ਨਾ, ਉਹ ਅਨਕੰਪਲੀਟ ਸੀਗੀ, ਇਹ ਕੰਪਲੀਟ ਹੋ ਚੁੱਕੀ ਹੈ।
ਹਾਂ ਹਾਂ, ਉਹ ਆਣੇ ਬਿਲਕੁਲ ਜੀ।
ਠੀਕ ਹੈ ਜੀ। ਇੱਧਰ ਆਪਣਾ ਡਰਾਇੰਗ ਰੂਮ ਆ ਗਿਆ ਜੀ ਨਾਲ।
ਹਾਂ, ਇਹ ਆਪਣਾ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ ਜੀ। ਓਕੇ ਜੀ। ਖੁੱਲਾ ਡੁੱਲਾ ਕੋਈ ਐ ਨਹੀਂ, ਕੋਈ ਵੀ ਹਵਾਦਾਰ ਆ ਪੂਰਾ।
ਤੁਸੀਂ ਹਾਂ ਜਿਹੜੀ ਮੇਨ ਆਪਣੀ ਉਹ ਹੈ, ਤੁਸੀਂ ਉਹ ਦੇਖ ਸਕਦੇ ਹੋ ਕਿਸੇ ਵੀ ਕੰਮ ਤੇ।
ਠੀਕ ਹੈ ਇਸ। ਹਾਂਜੀ ਹਾਂ।
ਹਜੇ ਆਪਾਂ ਹੋਰ ਰਨਿੰਗ ਸਾਈਡਸ ਹੋਰ ਵੀ ਬਹੁਤ ਬਣਾਵਾਂਗੇ, ਤੁਸੀਂ ਸਭ ਦੇ ਵਿੱਚ ਦੇਖੋ, ਕਿਸੇ ਘਰ ਦੇ ਵਿੱਚ ਵੀ ਤੁਹਾਨੂੰ ਐ ਨਹੀਂ ਹੋਊਗਾ ਕਿ ਹਨੇਰਾ।
ਬਿਲਕੁਲ ਜੀ। ਬਿਲਕੁਲ ਬਿਲਕੁਲ। ਠੀਕ ਹੈ। ਇੱਕ ਗੱਲ ਹੋਰ ਇਹ 'ਚ ਵੀ ਹੈ ਨਾ, ਇਹ 'ਚ ਬੰਦਾ ਬੈਠਾ ਗਾ, ਕਿਚਨ ਕਨੀ ਨਿਗਾਹ ਨਹੀਂ ਜਾਂਦੀ।
ਉਹੀ ਆਪਣਾ ਮੇਨ ਹੈ, ਮੇਨ ਹੈ ਕਿ ਦਿੱਕਤ ਕਿਸੇ ਨੂੰ ਵੀ ਨਾ ਪਤਾ ਲੱਗੇ ਕਿ ਕਿਚਨ 'ਚ ਕੌਣ ਹੈ।
ਇਹ ਗੱਲ ਹੈ ਨਾ ਮੇਨ ਦੇਖਿਆਗਾ। ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ। ਬਾਹਰਲੀ ਐਂਟਰੀ ਵੀ ਹੈਗੀ ਇਹ 'ਚ। ਠੀਕ ਹੈ ਜੀ।
ਹਾਂ, ਉਵੇਂ ਹਾਂ
ਉਵੇਂ ਐਂਟਰੀ ਹੈ ਵੀ ਕੋਈ ਬਾਹਰਲਾ ਬੰਦਾ ਜਿਹੜਾ ਅੰਦਰ ਨਹੀਂ ਵੜਨ ਵਾਲਾ ਹੈਗਾ, ਵੀ ਉਹਨੂੰ ਡਰਾਇੰਗ ਰੂਮ 'ਚ ਬਹਾਓ ਤੇ ਜਾਓ।
ਬਾਹਰ ਭੇਜਤਾ, ਬਿਲਕੁਲ।
ਠੀਕ ਠੀਕ ਹੈ ਜੀ। ਆਹ ਨਕਸ਼ਾ ਬਹੁਤ ਸੋਹਣਾ ਆ ਗਿਆ ਨਾ।
ਹਾਂ, ਇਹ ਸਾਰਾ ਕੰਮ ਆਪਾਂ, ਹਾਂ ਲੱਕੜ ਦਾ ਕੰਮ ਆਪਾਂ ਹੀ ਹੈ ਸਾਰਾ A to Z।
ਠੀਕ ਠੀਕ ਹੈ। ਇਹ ਸਾਰਾ ਲੱਕੜ ਦਾ ਕੰਮ ਹੈ ਜੀ। ਠੀਕ ਠੀਕ ਹੈ ਜੀ।
ਹਾਂ, ਇਹ ਵੀ ਆਪਣੀ ਟੀਮ ਹੈ।
ਓਕੇ ਓਕੇ ਜੀ। ਠੀਕ ਹੈ।
ਜਿਹੜਾ ਆਪਣਾ ਮਿਸਤਰੀ ਹੈ, ਜਿਹਨੂੰ ਤੁਹਾਨੂੰ ਪਿਛਲੀ ਵੀਡੀਓ 'ਚ ਮਿਲਾਇਆ ਸੀ ਲੱਭੂ, ਉਸੇ ਦਾ ਭਾਈ ਹੈ, ਉਹਦਾ ਭਾਈ ਹੈ ਜੀ ਤੋਂ ਇਹ ਸਾਰਾ ਕੰਮ ਕਰਾਇਆ ਆਪਾਂ।
ਬਿਲਕੁਲ ਜੀ। ਠੀਕ ਹੈ ਜੀ। ਅੱਛਾ ਜੀ, ਉਹੀ ਹੈ। ਅੱਛਾ, ਉਹਦਾ ਭਰਾ ਜੀ। ਠੀਕ ਠੀਕ ਹੈ ਜੀ। ਠੀਕ ਹੈ ਜੀ। ਓਕੇ ਓਕੇ ਜੀ।
ਹਾਂ,
ਤੇ ਇਹ 'ਚ ਕਿੰਨੇ ਰੂਮ ਆ ਗਏ ਕੋਠੀ 'ਚ ਫਿਰ ਜੀ?
ਇਹਦੇ ਵਿੱਚ ਦੋ ਬੈੱਡਰੂਮ ਥੱਲੇ ਜੀ, ਇੱਕ ਡਰਾਇੰਗ ਰੂਮ, ਦੋ ਬਾਥਰੂਮ ਨੇ, ਕਿਚਨ ਹੈ, ਲੋਬੀ ਹੈ।
ਠੀਕ ਹੈ ਜੀ, ਓਕੇ ਜੀ, ਓਕੇ ਜੀ। ਇਹ ਲੋਬੀ ਨਾਲ ਅਟੈਚ ਆ ਗਿਆ ਬਾਥਰੂਮ?
ਆਹ ਲੋਬੀ ਨਾਲ ਅਟੈਚ ਹੈ ਕਿ ਡਰਾਇੰਗ ਰੂਮ ਵਾਲੇ ਬੰਦੇ ਨੇ ਯੂਜ਼ ਕਰਨਾ ਹੈ, ਉਹ ਇੱਧਰ ਹੀ ਜਾਵੇ, ਆਪਣੇ ਅੰਦਰ ਨਾ ਇੰਟਰਫੇਅਰ ਕੋਈ ਨਾ ਕਰੇ, ਉਹਦੇ ਕਰਕੇ ਹੀ ਬਣਾਇਆ।
ਠੀਕ ਠੀਕ ਹੈ, ਓਕੇ ਜੀ, ਬਿਲਕੁਲ ਬਿਲਕੁਲ। ਠੀਕ ਠੀਕ ਹੈ। ਲੋਬੀ 'ਚ ਵਾਸ਼ਰੂਮ ਆ ਗਿਆ।
ਆਹ ਲੋਬੀ ਦਾ ਵਾਸ਼ ਬੇਸਿਨ ਆ ਗਿਆ।
ਠੀਕ ਹੈ ਜੀ। ਪੌੜੀਆਂ ਆ ਗਈਆਂ ਨਾ ਆਪਣੇ?
ਆਹ ਪੌੜੀਆਂ ਆ ਗਈਆਂ ਜੀ ਆਪਣੀ।
ਠੀਕ ਠੀਕ ਹੈ ਜੀ,
ਆਪਣਾ ਲੋਬੀ ਏਰੀਆ ਤੁਸੀਂ ਦੇਖ ਸਕਦੇ ਹੋ ਤੇ ਲਾਈਟ ਦੇਖ ਸਕਦੇ ਹੋ ਲੋਬੀ ਦੇ ਵਿੱਚ।
ਬਿਲਕੁਲ ਬਿਲਕੁਲ। ਇਹ ਤਾਂ ਬਣੀ ਹੋਈ ਹੈ, ਉਹ ਚਲੋ ਤੁਹਾਨੂੰ ਕੰਪਲੀਟ ਸੀਗੀ।
ਹਾਂ
ਇਹ 'ਚ ਫੁੱਲ ਰੋਸ਼ਨੀ ਹੈ, ਕੋਈ ਬੱਲਬ ਦੀ ਲੋੜ ਨਹੀਂ ਹੈਗੀ, ਬੱਲਬ ਚੱਲਦਾ ਵੀ ਹੈ ਨਹੀਂ ਕੋਈ ਇਹ 'ਚ।
ਉਹਦਾ ਕਾਰਨ ਇਹੀ, ਅਗਲਾ ਕਈ ਵਾਰ ਕਹਿ ਦਿੰਦਾ, ਕਮੈਂਟ ਆਉਂਦੇ ਨੇ ਕਿ ਇੱਕ ਕੋਠੀ ਹੋਊਗੀ ਉਹ 'ਚ ਹੋਣੀ ਨਹੀਂ, ਦੂਜੇ 'ਚ ਕੀ ਪਤਾ ਹੋਵੇ, ਤਾਂ ਹੀ ਤੁਹਾਨੂੰ ਦਿਖਾਈ ਹੈ ਕੰਪਲੀਟ ਨੇ ਕਿ ਅੱਜ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਬਿਲਕੁਲ ਜੀ, ਹਾਂਜੀ ਹਾਂ, ਠੀਕ ਹੈ ਜੀ, ਓਕੇ ਓਕੇ। ਤੇ ਇਹ 'ਚ ਆਪਾਂ ਚੜ੍ਹ ਕੇ ਦੇਖਦੇ ਹਾਂ ਸਟੈਪਾਂ ਦਾ ਕਿੰਨਾ ਫਰਕ ਹੈ ਨਾ। ਠੀਕ ਹੈ ਜੀ। ਆਹ ਦੇਖੋ ਦੋਸਤੋ ਨਾ, ਕੋਈ ਸਾਹ ਨਹੀਂ ਚੜ੍ਹਦਾ, ਕੋਈ ਦਿੱਕਤ ਨਹੀਂ ਹੈਗੀ। ਸਟੈਪ ਸਾਰੇ ਇੱਕੋ ਜਿਹੇ ਨੇ, ਕੋਈ ਫਰਕ ਨਹੀਂ ਹੈਗਾ ਸਟੈਪਾਂ 'ਚ।
ਬਿਲਕੁਲ ਬਿਲਕੁਲ,
ਕਈ ਦੇਖਿਆ ਨਾ, ਕੋਈ ਪੌੜੀ ਚੜਾਉਣ ਲੱਗੇ ਮਿਸਤਰੀ ਹੁੰਦਾ ਬਈ, ਉੱਪਰ ਜਾ ਕੇ ਫਰਕ ਪੈ ਜਾਂਦਾ ਥੋੜ੍ਹਾ ਜਿਹਾ, ਉਹ ਫਰਕ ਵੀ ਨਹੀਂ ਹੈਗਾ ਕਿਤੇ।
ਕਿਸੇ 'ਚ ਵੀ ਕੰਮ 'ਚ ਨਹੀਂ ਮਿਲੂਗਾ ਤੁਹਾਨੂੰ।
ਠੀਕ ਠੀਕ ਹੈ ਬਾਈ ਜੀ,
ਜਿਹੜੀ ਚੀਜ਼ ਦਿੱਕਤ ਫੇਸ ਇੱਕ ਵਾਰ ਕਰ ਲਈ, ਉਹ ਨੋਟ ਡਾਊਨ ਕਰ ਲਈ ਕਿ ਇਹ ਕਦੇ ਵੀ ਨਹੀਂ ਕਰਨੀ, ਉਹ ਡਿਕਸ਼ਨਰੀ ਦੇ ਵਿੱਚੋਂ ਕੱਟ ਦਿੰਦੇ ਆ ਕਿ ਇਹ ਕੰਮ ਆਪਾਂ ਕਰਨਾ ਹੀ ਨਹੀਂ
ਓਕੇ ਜੀ, ਠੀਕ ਠੀਕ ਹੈ ਬਾਈ ਜੀ, ਠੀਕ ਹੈ ਜੀ। ਠੀਕ, ਕੰਮ ਵੀ ਪ੍ਰੋਪਰ ਪੂਰਾ ਤਰੀਕੇ ਨਾਲ ਹੋਇਆ, ਕੋਈ ਇਹ ਨਹੀਂ ਹੈਗਾ ਗਾਣ ਮੀਨ ਵਾਲਾ ਕੰਮ ਨਹੀਂ ਹੈਗਾ ਜੀ।
ਪ੍ਰੋਪਰ। ਹਾਂ, ਇਹ ਕੰਮ ਸਾਡੇ ਖਾਨ ਸਾਹਿਬ ਨੇ ਕਰਿਆ।
ਠੀਕ ਹੈ ਜੀ, ਠੀਕ ਹੈ ਜੀ,
ਆ ਜਿਹੜੀ ਟਾਇਲ ਲੱਗੀ ਹੈ, ਇਕੱਲਾ ਸਾਡਾ ਮਿਸਤਰੀ ਉਹ ਨਹੀਂ ਹੈਗਾ, ਆਲ ਰਾਊਂਡਰ ਹੈ।
ਠੀਕ ਹੈ ਜੀ। ਅੱਛਾ, ਟਾਇਲ ਵੀ ਇਹੀ ਲਾਉਂਦੇ ਆ?
ਟਾਇਲ ਵੀ ਲਾਉਂਦਾ, ਪੱਥਰ ਵੀ ਲਾਉਂਦਾ, ਕੰਪਲੀਟ ਕੰਮ ਕਰਦਾ।
ਠੀਕ ਠੀਕ ਹੈ ਬਾਈ ਜੀ, ਓਕੇ ਜੀ, ਓਕੇ, ਠੀਕ ਹੈ ਜੀ,
ਟੀਮ ਜਿਹੜੀ ਟੀਮ ਵਰਕ ਰੱਖੀ ਹੋਈ ਹੈ, ਉਹ ਪ੍ਰੋਪਰ ਸਿਰੇ ਵਾਲੇ ਬੰਦੇ ਰੱਖੇ ਹੋਏ। ਪਹਿਲਾ ਰੂਮ ਆ ਗਿਆ ਜੀ, ਤੁਸੀਂ ਰੂਮ ਦੇਖ ਸਕਦੇ ਹੋ।
ਠੀਕ ਹੈ। ਤੇ ਗੱਲ ਲਿਖਣਾ, ਦੇਖੋ ਲੁੱਕ ਕਿੰਨੀ ਘੈਂਟ ਦਰਵਾਜ਼ੇ ਨੂੰ। ਇਹ ਵੀ ਸਾਰੇ ਨਕਸ਼ੇ 'ਚ ਆ ਜਾਂਦਾ ਜੀ।
ਹਾਂ, ਇਹਦਾ ਇੱਕ ਹੋਰ ਤੁਹਾਨੂੰ ਮੈਂ ਦੱਸਦਾ, ਤੁਸੀਂ ਪਹਿਲਾਂ ਗੇਟ ਦੇਖ ਲਓ।
ਠੀਕ ਹੈ ਜੀ, ਹਾਂਜੀ ਹਾਂ, ਹਾਂਜੀ,
ਲੋਕ ਲਾਉਂਦੇ ਨੇ ਗੇਟ, ਇੰਨਾ ਪੈਸਾ ਖਰਾਬ ਕਰਦੇ ਨੇ।
ਬਿਲਕੁਲ ਬਿਲਕੁਲ ਜੀ,
ਜਿੱਥੇ ਜਿਹੜੀ ਚੀਜ਼ ਦੀ ਨੀਡ ਹੈ, ਹੁਣ ਜੇ ਇਕੱਲਾ ਸਿੰਪਲ ਮਾਈਕਾ ਲਾ ਦਈਏ, ਲਾਤਾ, ਇਹ ਫਲੱਸ਼ ਡੋਰ ਲੱਗਣ ਲੱਗ ਗਿਆ।
ਬਿਲਕੁਲ ਜੀ, ਬਿਲਕੁਲ ਜੀ,
ਇਹਦੇ ਵਿੱਚ ਸਿਰਫ ਅਸੀਂ ਗੋਲਡਨ ਪੱਟੀ ਪਵਾਈ ਹੈ, ਇੰਨਾ ਕੁ ਸ਼ੀਸ਼ਾ ਰੱਖਦਾ ਜਿਹ ਨਾਲ ਇਹ ਹਾਈਲਾਈਟ ਹੋ ਗਿਆ, ਕਿੰਨਾ ਸੋਹਣਾ ਲੱਗਣ ਲੱਗ ਗਿਆ।
ਓਕੇ ਜੀ, ਬਿਲਕੁਲ ਬਿਲਕੁਲ ਜੀ। ਇਹ ਚੀਜ਼ ਹੀ ਬਹੁਤ ਸੋਹਣੀ ਲੱਗਦੀ ਹੈ ਦੇਖਣ ਜਾਣਾ, ਪੰਦਰਾਂ ਵੀਹ ਰੁਪਏ ਦਰਵਾਜ਼ਾ ਹੈਗਾ ਘੱਟੋ ਘੱਟ। ਠੀਕ ਹੈ ਜੀ।
ਹਾਂ
ਤੇ ਇੱਕ ਗੱਲ ਹੋਰ ਨੋਟ ਕੀਤੀ ਆ ਤੁਹਾਡੀ, ਦੇਖੋ ਕਿਤੇ ਸ਼ੋਰਾ ਨਹੀਂ, ਹਿਸਾਬ ਨਹੀਂ ਹੈਗਾ, ਨਹੀਂ ਹਰੇਕ ਦੇ ਪਾਪੜੇ ਹੀ ਆ ਜਾਂਦੇ ਇੱਥੇ, ਕੰਮ ਚੱਲਦੇ ਜੀ ਪਾਪੜੇ ਆ ਜਾਂਦੇ ਆ।
ਹਾਂ, ਬਿਲਕੁਲ ਆ ਜਾਂਦੇ ਆ।
ਇਹ ਤਾਂ ਬਾਅਦ ਚ ਆਉਂਦਾ ਸਾਲ ਹੋ ਗਿਆ ਕੋਠੀ ਨੂੰ। ਠੀਕ ਆ, ਦੇਖੋ ਦੋਸਤੋ ਨਾ,
ਸਾਲ ਤੋਂ ਮਤਲਬ ਡੇਢ ਸਾਲ ਵਾਂਗੂ ਹੋ ਗਏ ਕੋਠੀ ਨੂੰ, ਦੋ ਸਾਲ ਦੇ ਨੇੜੇ ਤੇੜੇ ਹੋਣ ਵਾਲੇ ਨੇ, ਕਿਤੇ ਵੀ ਨਹੀਂ ਤੁਹਾਨੂੰ ਮਿਲੂਗਾ ਇਹ।
ਓਕੇ, ਠੀਕ ਹੈ ਜੀ,
ਈਵਨ ਇਹ ਨਹੀਂ, ਆਪਣੇ ਕਿਸੇ ਕੰਮ ਤੇ ਨਹੀਂ ਮਿਲੂਗਾ, ਪੱਕਾ ਹੱਲ ਕਰਦਾ।
ਓਕੇ ਓਕੇ। ਉਹ ਤਾਂ ਉਹ ਕੰਮ ਤੇ ਤਾਂ ਹੈ ਨਹੀਂ, ਚੱਲ ਆਪਾਂ ਕਹਿੰਦੇ ਕੰਮ ਚੱਲਦਾ ਸੀਗਾ, ਪਰ ਇਹ ਤੇ ਜ਼ਮੀਨ ਹੈਗਾ, ਕਾ ਪੇਂਟ ਵੀ ਹੋ ਚੁੱਕਿਆ ਹੈਗਾ, ਸਾਰਾ ਕੰਮ ਓਕੇ ਹੋ ਚੁੱਕਿਆ।
ਹਾਂ, ਉਹ ਕੰਮ 'ਚ ਹੈ ਨਹੀਂ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਇਹ ਬਾਥਰੂਮ ਆ ਗਿਆ ਨਾਲ ਜੀ।
ਇਹ ਨਾਲ ਬਾਥਰੂਮ ਆ ਗਿਆ ਜਿਹੜਾ ਆਪਾਂ ਅਟੈਚ ਕੀਤਾ ਹੋਇਆ।
ਠੀਕ ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਇੱਕ ਹੋਰ ਦੇਖੋ ਤੁਸੀਂ, ਬਾਥਰੂਮ ਦੇ ਵਿੱਚ ਇਹ 'ਚ ਵੀ ਲਾਈਟ ਪ੍ਰੋਪਰ ਮਿਲੂ ਤੁਹਾਨੂੰ ਬਿਨਾਂ ਲਾਈਟ ਦੇ।
ਓਕੇ ਓਕੇ, ਹਾਂਜੀ ਹਾਂ, ਓਕੇ, ਠੀਕ ਹੈ।
ਹਾਂ
ਆ ਦੇਖੋ ਦੋਸਤੋ ਨਾ, ਆਪਾਂ ਤੁਸੀਂ ਮਾਰ ਕੇ ਦੇਖੋ, ਕੋਈ ਬੱਲਬ ਨਹੀਂ ਚੱਲਦਾ ਹੈਗਾ ਇੱਥੇ, ਇੱਕ ਪਰਸੈਂਟ ਵੀ ਬੱਲਬ ਨਹੀਂ ਚੱਲ ਰਿਹਾ। ਨਾਲ ਆ ਦੇਖੋ ਵਿੰਡੋ ਦਿੱਤੀ ਹੋਈ ਹੈ ਬਾਈ ਨੇ, ਤੇ ਆਪਾਂ ਬਿਲਕੁਲ ਇੱਕ ਮੁੱਕ ਲਾਈਟ ਨਹੀਂ ਹੈਗੀ, ਜਿਵੇਂ ਮਰਜ਼ੀ ਆਪਣਾ ਵਾਸ਼ਿੰਗ ਏਰੀਆ ਕਰ ਸਕਦਾ। ਠੀਕ ਹੈ, ਓਕੇ। ਇੱਧਰ ਹੋਰ ਆ ਗਿਆ, ਓਕੇ,
ਹਾਂਜੀ, ਇੱਕੋ ਹੀ ਬਾਥਰੂਮ ਹੈ ਜਿਹੜਾ ਇਸ ਕਮਰੇ ਨਾਲ ਵੀ ਅਟੈਚ ਹੈ। ਘਰ ਦੇ ਵਿੱਚ ਪਿੰਡਾਂ 'ਚ ਕੀ ਹੁੰਦਾ ਕਿ ਸੀਟ ਨਹੀਂ ਲਾਣੀ।
ਬਿਲਕੁਲ ਜੀ, ਬਿਲਕੁਲ ਜੀ,
ਸਾਡਾ ਕੀ ਹੈ, ਅਸੀਂ ਪਹਿਲਾਂ ਫਿਕਸਰ ਇੱਕ ਪੁਆਇੰਟ ਰਖਾ ਦਿੰਦੇ ਹਾਂ, ਇਨ ਫਿਊਚਰ ਕਦੇ ਨੀਡ ਪਈ ਤੁਹਾਨੂੰ ਪੱਥਰ ਨਾ ਪੱਟਣਾ ਪਵੇ, ਦੁਬਾਰਾ ਪੈਪ ਵਾਲਾ ਨਾ ਲਿਆਉਣਾ ਪਵੇ, ਆਹ ਪੁਆਇੰਟ ਰਖਾਤਾ, ਇੱਥੇ ਆਊਗਾ, ਸੀਟ ਲੱਗ ਜੇਗੀ ਜਦੋਂ ਇਨ ਫਿਊਚਰ।
ਓਕੇ, ਠੀਕ ਹੈ, ਬਿਲਕੁਲ ਜੀ। ਜਿਹੜੀ ਨਵੀਂ ਨਵੀਂ ਜਨਰੇਸ਼ਨ ਆ ਨਾ, ਉਹ ਤਾਂ ਲਾਉਂਦੀ ਸੀਟ, ਕਿਉਂ ਪੁਰਾਣੇ ਬਜ਼ੁਰਗ ਹੋ ਗਏ, ਉਹ ਅਲਕਤ ਮੰਨਦੇ ਜੀ।
ਹਾਂ, ਲਾਉਂਦੀ ਹੈ ਨਾ। ਆਲਾ ਤੁਸੀਂ ਇਹ ਡਿਜ਼ਾਈਨ ਦੇਖ ਸਕਦੇ ਹੋ।
ਠੀਕ ਹੈ ਜੀ,
ਇਹ ਸਭ ਕੰਮ ਇਹ ਪੇਂਟ 'ਚ ਹੀ ਹੋਇਆ ਹੋਇਆ।
ਠੀਕ ਠੀਕ ਹੈ। ਇਹ ਸਾਲ ਪਹਿਲਾਂ ਹੋ ਗਿਆ ਸੀ ਪੇਂਟ ਬਾਈ? ਇਹ ਪਹਿਲਾਂ ਹੋ ਗਿਆ ਸੀ।
ਹਾਂ ਹਾਂ ਹਾਂ।
ਠੀਕ ਹੈ, ਠੀਕ ਹੈ ਜੀ।
ਪਹਿਲੇ ਰੂਮ 'ਚ ਆਪਾਂ ਗਏ, ਆ ਦੂਜਾ ਰੂਮ ਆ ਗਿਆ।
ਓਕੇ ਜੀ,
ਇਸ ਰੂਮ ਦੇ ਵਿੱਚ ਵੀ ਤੁਸੀਂ ਹਵਾ ਤੇ ਰੋਸ਼ਨੀ ਦੇਖ ਸਕਦੇ ਹੋ।
ਬਿਲਕੁਲ ਜੀ। ਇਹ ਸਿਸਟਮ ਸਾਰੇ ਹੀ ਹੈ ਨਾ ਤੁਹਾਡੇ ਜੀ, ਸ਼ੋਰਾ ਕਿਤੇ ਵੀ ਨਹੀਂ ਹੈਗਾ ਇਹ 'ਚ ਵੀ।
ਬਿਲਕੁਲ ਬਿਲਕੁਲ।
ਆ ਦੇਖੋ ਦੋਸਤੋ ਨਾ, ਕਿਸੇ ਰੂਮ 'ਚ ਸ਼ੋਰਾ ਨਹੀਂ ਹੈਗਾ ਬਾਈ ਦੇ ਨਾ, ਤੇ ਹਵਾਦਾਰ, ਤੇ ਜਿਵੇਂ ਆਪਾਂ ਦਰਵਾਜ਼ਾ ਬੰਦ ਕਰੇ ਤਾਂ ਵੀ ਰੋਸ਼ਨੀ ਪੂਰੀ ਰਹੂਗੀ।
ਸ਼ੋਰਾ ਤੁਹਾਨੂੰ ਕਿਸੇ ਕੰਮ 'ਚ ਵੀ ਨਹੀਂ ਮਿਲਦਾ ਆਪਣੇ। ਹਾਂ, ਆਪਾਂ ਜਿਹੜਾ ਦੂਜਾ ਬਾਥਰੂਮ ਨਾਲ ਅਟੈਚ।
ਅੱਛਾ, ਇਹ ਉਹ ਬਾਥਰੂਮ, ਉਹ ਬਾਥਰੂਮ ਆ ਗਿਆ।
ਬਿਲਕੁਲ ਬਿਲਕੁਲ।
ਦੋ ਰੂਮਾਂ ਨੂੰ ਇੱਕ ਬਾਥਰੂਮ ਸਰ ਗਿਆ।
ਇੱਕ ਬਾਥਰੂਮ ਸਰ ਗਿਆ,
ਘੱਟੋ ਘੱਟ ਬਾਈ ਜੀ ਬਾਥਰੂਮ 'ਤੇ ਆਪਾਂ ਲਾਈਏ ਲੱਖ ਰੁਪਇਆ ਘੱਟੋ ਘੱਟ ਲੱਗ ਜਾਂਦਾ, ਤੇ ਲੱਖ ਥੋੜਾ ਬਚ ਗਿਆ।
ਮਿਨੀਮਮ ਲੱਖ ਰੁਪਈਆ ਲੱਗ ਗਿਆ, ਲੱਖ ਰੁਪਈਆ ਬਚਾਤਾ।
ਠੀਕ ਠੀਕ ਹੈ ਜੀ। ਇਹੀ ਖਾਸੀਅਤ ਹੁੰਦੀ ਆ ਬਾਈ, ਹੋਰ ਤਾਂ ਕੀ ਹੈ ਨਾ।
ਹਾਂ ਜੀ ਹਾਂ, ਇਹ ਐਲ ਸੀ ਡੀ ਪੁਆਇੰਟ ਆ ਗਿਆ ਜੀ।
ਇਹ ਸਾਹਮਣੇ ਐਲ ਸੀ ਡੀ ਦਾ ਆ ਗਿਆ ਆਪਣਾ ਜੀ।
ਆ ਦੇਖੋ, ਤੇ ਇੱਕ ਹੋਰ ਹੈ, ਜੋ ਵੀ ਕੰਮ ਕਰਦੇ ਆ ਕਨਸੈਪਟ ਦੇ ਵਿੱਚ, ਉਹ 'ਚ ਇੰਟੀਰੀਅਰ ਡਿਜ਼ਾਈਨ ਕਰਕੇ ਚੱਲਦੇ ਆ।
ਠੀਕ ਹੈ ਜੀ। ਇਹ ਬੈਡਰੂਮ ਦੇ ਆ ਗਏ। ਹਾਂਜੀ ਹਾਂ,
ਹੁਣ ਆਹ ਦੋ ਬੈੱਡ ਲੱਗ ਰਹੇ ਨੇ, ਦੋਨਾਂ ਦੇ ਬੈੱਡਾਂ ਦੇ ਬੋਰਡ ਨੇ ਇਹ, ਠੀਕ ਹੈ ਸਰ, ਢਾਈ ਫੁੱਟ ਹਾਈਟ ਤੇ ਨੇ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ,
ਬੈੱਡ ਉਰੇ ਲੱਗੂਗਾ, ਉਰੇ ਪੈਨਲ ਡਿਜ਼ਾਈਨ ਹੋਊਗਾ, ਉੱਥੇ ਐਲਸੀਡੀ ਪੈਨਲ ਡਿਜ਼ਾਈਨ ਹੋਊਗਾ।
ਬਿਲਕੁਲ ਜੀ। ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਠੀਕ ਹੈ ਜੀ,
ਕਮਰਾ ਰੈਡੀ ਹੈ, ਤੁਹਾਨੂੰ ਕੁਝ ਕਰਾਉਣ ਦੀ ਲੋੜ ਨਹੀਂ ਪੈਂਦੀ। ਦੂਜਾ ਆ ਸਟੋਪਰ ਤੁਹਾਨੂੰ ਹਰ ਪਾਸੇ ਮਿਲਣਗੇ ਕਿ ਕੰਧ ਨਾ ਖਰਾਬ ਹੋਵੇ, ਗੇਟ ਨਾ ਖਰਾਬ ਹੋਵੇ।
ਠੀਕ ਹੈ। ਹਾਂ, ਮੇਨ ਚੀਜ਼ ਇਹ ਹੈ ਨਾ, ਦੇਖੋ ਸਾਰੇ ਕਿਤੇ ਉਹ ਹੈ ਵੀ ਆਹ ਕੁੰਡਾ ਨਹੀਂ ਬਾਜ ਬਾਜ ਕੇ ਨਾ ਚੀਜ਼ਾਂ ਖਰਾਬ ਹੋ ਜਾਂਦੀਆਂ।
ਹਾਂ, ਲੋਕ ਹੈ, ਕਿਉਂਕਿ ਇਹ ਜਿਹੜਾ ਲੋਕ ਲੱਗਿਆ ਹੋਇਆ ਜੀ, ਇਹ ਪੱਚੀ ਸੌ ਰੁਪਏ ਦਾ ਲੋਕ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਖਤਮ।
ਤਿੰਨ ਚਾਰ ਵਾਰ ਨਾਲ ਵੱਜਿਆ, ਲੋਕ ਦੇ ਐਸੀ ਤੈਸੀ, ਨਾ ਮੁੜ ਕੇ ਮਿਸਤਰੀ ਆਵੇ ਤੇ ਮੁੜ ਕੇ ਗੇਟ ਖਰਾਬ, ਉਹ ਆਪਾਂ ਹੋਣ ਹੀ ਨਹੀਂ ਦੇਣਾ।
ਠੀਕ ਹੈ ਜੀ, ਬਿਲਕੁਲ ਜੀ। ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ,
ਬਾਈ ਜੀ ਆਪਣੀ ਕਿਚਨ ਆ ਗਈ। ਹਾਂ, ਕਿਚਨ ਦੇ ਵਿੱਚ ਵੀ ਤੁਸੀਂ ਪੂਰਾ ਵੈਂਟੀਲੇਟਰ ਦਾ ਪ੍ਰਬੰਧ ਦੇਖ ਸਕਦੇ ਹੋ, ਪੂਰੀ ਰੋਸ਼ਨੀ।
ਓਕੇ ਜੀ। ਇਹ ਪੂਰੀ ਰੋਸ਼ਨੀ ਚ ਵੀ। ਠੀਕ ਠੀਕ ਹੈ ਜੀ, ਹਾਂਜੀ
ਤੇ ਇੱਕ ਹੋਰ ਤੁਹਾਨੂੰ ਸਭ ਤੋਂ ਵੱਡੀ ਮੇਨ ਖਾਸ, ਤੁਸੀਂ ਦੇਖੋ ਲੋਕਾਂ ਦੇ ਘਰਾਂ 'ਚ ਸ਼ੈਂਕ ਲੱਗ ਜਾਂਦਾ, ਉਹ ਜਮਾ ਵਿੰਡੋ ਦੇ ਵਿਚਾਲੇ ਲਾਉਂਦੇ ਨੇ, ਟੋਕਰਾ ਲੱਗਣ ਦੀ ਥਾਂ ਹੀ ਨਹੀਂ ਹੁੰਦੀ,
ਬਿਲਕੁਲ ਜੀ। ਹਾਂ, ਇਹ ਲਾਉਂਦੇ ਆ, ਟੋਕਰਾ ਲੱਗਣ ਥਾਂ ਜਮਾ ਨਹੀਂ ਹੁੰਦੀ। ਬਿਲਕੁਲ ਟੋਕਰਾ ਲੱਗਦੇ ਨਹੀਂਗਾ। ਹਰੇਕ ਦਾ ਨਾ ਇਹ ਟੂਟੀ ਜਿਹੜੀ ਆ ਵਿੰਡੋ ਹੁੰਦੀ ਹੈ, ਇਹ ਵਿੰਡੋ ਜਾਂ ਤਾਂ ਇੱਥੇ ਹੋਊਗੀ ਜਾਂ ਆਹ ਚੀਜ਼ ਇੱਥੇ ਹੋਊਗੀ, ਇਹ ਹਰੇਕ ਦੇ ਦੇਖਦੇ ਆ।
ਲੱਗਦੇ ਹਾਂ ਹਾਂ ਹਾਂ, ਹਰੇਕ ਦੇ ਦੇਖਦੇ ਨਾ ਪੂਰੇ ਇੰਟੀਰੀਅਰ ਵਾਈਜ਼ ਪ੍ਰੋਪਰ ਹਰੇਕ ਚੀਜ਼ ਦਾ ਧਿਆਨ ਰੱਖਦੇ ਆ।
ਠੀਕ ਹੈ ਜੀ, ਜੇ
ਕੱਲ੍ਹ ਨੂੰ ਸੈਟ ਮੈਂ ਇੰਟੀਰੀਅਰ ਕੀਤਾ ਹੈ, ਐਕਰੈਲਿਕ 'ਚ ਕੰਮ ਹੋਇਆ ਸਾਰਾ, ਆਹ ਸ਼ਟਰਿੰਗ ਦਾ ਕੰਮ ਕਰਿਆ ਜਿਹੜਾ ਮਾਡਰਨ ਕੰਮ, ਪੂਰੇ ਚਿਮਣੀ ਲੱਗੂਗੀ।
ਬਿਲਕੁਲ ਠੀਕ ਹੈ, ਓਕੇ ਜੀ, ਠੀਕ ਹੈ, ਠੀਕ ਹੈ। ਪਾਈਪ ਇਹਦੇ ਵੀ ਉਹੀ ਅੱਠ ਇੰਚੀ, ਛੇ ਇੰਚੀ।
ਪੈਪ ਉਹ ਦੇਖੋ ਸਰ, ਉਹ ਪਿੱਛੇ ਦਿਖ ਰਿਹਾ ਨਾ ਉੱਤੇ, ਉਹ ਪੈਪ ਪਈ ਹੋਈ ਹੈ।
ਹਾਂਜੀ ਹਾਂ, ਓਕੇ ਓਕੇ ਜੀ, ਠੀਕ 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 ਹੈ, ਬਿਲਕੁਲ।
ਇਹ ਵੀ ਬਾਹਰ ਕੱਢਿਆ ਹੋਇਆ ਉਹਦੇ ਵਾਂਗੂ, ਉੱਪਰ ਨਹੀਂ ਲੈ ਕੇ ਗਏ ਕਿ ਮੀਂਹ ਕਣੀ ਦੇ ਨਾਲ ਹੀ ਖਰਾਬ ਹੋਵੇ।
ਬਾਈ ਜੀ ਟੂਟੀਆਂ ਤਾਂ ਲੱਗੀਆਂ ਹੋਈਆਂ ਤੇ ਆਹ ਟੂਟੀ ਵੀ ਆ ਗਈ, ਤੇ ਆਹ ਚੀਜ਼ ਕਾਹਦੀ ਹੈ?
ਬਿਲਕੁਲ। ਹਾਂ ਹਾਂ, ਇਹ ਵੀ ਤੁਸੀਂ ਬਹੁਤ ਵਧੀਆ ਪੁੱਛਿਆ, ਤੁਹਾਨੂੰ ਮੈਂ ਦੱਸਾਂ, ਇਹ ਪਾਣੀ ਦਾ ਜਿਹੜਾ ਟੈਂਕੀ ਦਾ ਓਵਰਫਲੋ ਹੈ।
ਅੱਛਾ,
ਲੋਕ ਕੀ ਕਰਦੇ ਨੇ, ਟੈਂਕੀ ਭਰੀ ਜਾਂਦੀ ਹੈ, ਉੱਤੇ ਇੱਕ ਛੋਟਾ ਜਿਹਾ ਐਲਬੋ ਛੱਡ ਦਿੰਦੇ ਨੇ, ਇੰਨੀ ਕੁ ਟੀ ਛੱਡਤੀ, ਉਹ ਕੋਠੇ ਤੇ ਹੀ ਭਰੀ ਜਾਂਦਾ, ਜਿਹਦੇ ਕਰਕੇ ਉਹ ਪਾਣੀ ਛੱਤਾਂ 'ਚ ਮਰਦਾ, ਆਪਣੇ ਘਰ ਦੀ ਕਮਜ਼ੋਰੀ ਆਉਂਦੀ ਹੈ।
ਹਾਂਜੀ ਬਿਲਕੁਲ, ਓਕੇ, ਠੀਕ ਹੈ, ਉਹ ਠੀਕ ਹੈ ਜੀ, ਠੀਕ ਠੀਕ ਹੈ,
ਇਹ ਅਸੀਂ ਕੀ ਕਰਿਆ, ਉੱਤੋਂ ਪੈਪ ਲਿਆ ਕੇ ਕਿਚਨ ਦੇ ਵਿੱਚ ਓਵਰਫਲੋ ਛੱਡਿਆ।
ਠੀਕ ਹੈ ਜੀ, ਓਕੇ ਓਕੇ ਜੀ,
ਜਿਹੜਾ ਪਾਣੀ ਆਊਗਾ, ਇਹਦੇ ਦੋ ਫਾਇਦੇ ਨੇ। ਇੱਕ ਤਾਂ ਤੁਹਾਨੂੰ ਇਹ ਪਤਾ ਲੱਗ ਜਾਊਗਾ ਟੈਂਕੀ ਭਰ ਗਈ, ਸਭ ਤੋਂ ਫਸਟ ਆਫ ਆਲ ਪਾਣੀ ਵੇਸਟ ਨਹੀਂ।
ਭਰ ਗਈ ਜੀ, ਠੀਕ ਹੈ, ਕਿਉਂਕਿ ਬਿਲਕੁਲ ਹਾਂਜੀ ਹਾਂ, ਹਾਂਜੀ ਹਾਂ, ਠੀਕ ਹੈ ਜੀ, ਓਕੇ ਜੀ,
ਸੈਕਿੰਡ, ਜਦੋਂ ਆਪਾਂ ਭਾਂਡੇ ਧੋਨੇ ਆ, ਇਹਦੇ ਵਿੱਚ ਕਈ ਵਾਰ ਮਿੱਟੀ ਮਿੱਟੀ ਵੀ ਹੁੰਦੀ ਹੈ, ਗਾਰਾ ਵੀ ਹੁੰਦਾ ਹੈ, ਤੇਲ ਆਪਾਂ ਬਣਾਉਂਦੇ ਆ, ਸਬਜ਼ੀ ਆਉਂਦੇ ਹੁੰਦੇ, ਜਦੋਂ ਇਹ ਓਵਰਫਲੋ ਹੁੰਦਾ ਸਾਰਾ ਸਾਫ਼ ਵੀ ਹੋ ਜਾਂਦਾ, ਕਿਉਂਕਿ ਇਹ ਪ੍ਰੈਸ਼ਰ ਨਾਲ ਪਾਣੀ ਆਉਂਦਾ, ਇਹ ਸਾਫ਼ ਹੋ ਜਾਂਦਾ।
ਸਾਫ਼ ਕਰ ਜਾਂਦਾ ਬਾਕੀ। ਬਿਲਕੁਲ ਜੀ। ਸਰ ਹੁਣ ਆਪਾਂ ਉੱਪਰ ਚੱਲਦੇ।
ਹਾਂਜੀ ਹਾਂ, ਉੱਪਰ ਚੱਲਦੇ ਹਾਂ, ਤੁਹਾਨੂੰ ਉੱਪਰੋਂ ਦਿਖਾਉਂਦੇ ਹਾਂ।
ਠੀਕ ਹੈ ਜੀ। ਬਾਕੀ ਤਾਂ ਬਸ ਖੂਬੀਆਂ ਥੋੜ੍ਹੀਆਂ ਜਿਹੀਆਂ ਦੇਖੀਆਂ ਨੇ ਦੇਖੀਆਂ ਨੇ, ਪਰ ਮੈਨੂੰ ਜਿਹੜੀ ਤੁਹਾਡੀ ਪੌੜੀਆਂ ਵਾਲੀ ਖੂਬੀ ਹੈ ਇਹ ਬਹੁਤ ਕਮਾਲ ਲੱਗੀ।
ਇੱਕੋ ਜਿਹੇ ਸਟੈਪ ਨੇ, ਕੋਈ ਸਾਹ ਨਹੀਂ ਚੜ੍ਹਦਾ, ਜਿਵੇਂ ਆਪਾਂ ਗੱਲਾਂ ਕਰੀਏ ਕੋਈ ਸਾਹ ਵਾਲੀ ਪ੍ਰੋਬਲਮ ਨਹੀਂ ਚੜ੍ਹਦੀ ਹੈ ਨਾ।
ਬਿਲਕੁਲ ਬਿਲਕੁਲ, ਇਹ ਹੁੰਦਾ ਹੀ ਹੈ ਜਿਹੜਾ ਆਪਾਂ ਘਰ ਦੇ ਵਿੱਚ ਚਾਹੀਦਾ ਉਹ ਮੇਜਰ, ਇਹ ਜ਼ਰੂਰੀ ਚੀਜ਼ਾਂ ਨੇ ਜਿਹੜੀ ਐਜ਼ ਯੂਜ਼ਲੀ ਚਾਹੀਦੀਆਂ ਨੇ।
ਠੀਕ ਹੈ ਜੀ। ਓਕੇ ਓਕੇ, ਠੀਕ ਠੀਕ ਹੈ ਜੀ। ਓਕੇ ਓਕੇ ਜੀ।
ਇੱਕ ਹੋਰ ਹੈ, ਜਦੋਂ ਮੈਂ ਕੋਈ ਵੀ ਕੰਮ ਕਰਦਾ ਮੈਂ ਇਹ ਸੋਚ ਕੇ ਕਰਦਾ ਕਿ ਮੈਂ ਆਪਦੇ ਘਰ 'ਚ ਕੀ ਰੱਖਣਾ, ਮੈਂ ਗਾਹਕ ਦਾ ਸਮਝ ਕੇ ਨਹੀਂ ਕਰਦਾ ਕਿ ਮੈਨੂੰ ਇਹ ਦਿੱਕਤ ਆਊਗੀ, ਉਹ ਦਿੱਕਤ ਰੱਖ ਕੇ ਉਹਨੂੰ ਸੋਲਿਊਸ਼ਨ ਕਰਕੇ ਫਿਰ ਗਾਹਕ ਨੂੰ ਦਿੰਦਾ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਜੀ। ਠੀਕ ਠੀਕ ਹੈ ਜੀ, ਬਿਲਕੁਲ ਜੀ। ਠੀਕ ਠੀਕ ਹੈ ਜੀ।
ਹਾਂਜੀ, ਇੱਧਰ ਰੇਲਿੰਗ ਲੱਗੂਗੀ ਜੀ ਸਾਰੀ।
ਇੱਥੇ ਰੈਲਿੰਗ ਆ ਜੂਗੀ। ਠੀਕ ਠੀਕ ਹੈ ਜੀ। ਓਕੇ। ਇਹ ਰੂਮ ਕਿੰਨੇ ਬਾਈ ਕਿੰਨੇ ਦਾ ਆ ਗਿਆ ਫਿਰ ਜੀ?
ਇਹ ਰੂਮ ਆ ਗਿਆ ਜੀ ਆਪਣਾ ਬਾਰਾਂ ਬਾਏ ਬਾਰਾਂ, ਡਰਾਇੰਗ ਰੂਮ ਦੇ ਉੱਪਰ ਇਹ ਰੂਮ ਬਣਿਆ।
ਬਾਰਾਂ ਬਾਈ ਬਾਰਾਂ ਦਾ। ਠੀਕ ਹੈ ਜੀ।
ਇੱਕ ਹੋਰ ਹੈ ਸਾਡੀ, ਜਿੰਨਾ ਐਲੀਵੇਸ਼ਨ ਦਿਖਾਣਾ ਉਸ ਹਿਸਾਬ ਨਾਲ ਹੀ ਕੰਸਟਰਕਟ ਕਰਦੇ ਆ।
ਹਾਂਜੀ ਹਾਂ, ਠੀਕ ਹੈ ਜੀ।
ਐ ਨਹੀਂ ਲੋਕਾਂ ਵਾਂਗੂ ਜ਼ਿਆਦਾ ਬਣਾਤਾ, ਜਿੰਨੀ ਨੀਡ ਹੈ, ਜਿੰਨੀ ਲੋੜ ਹੈ ਕਿ ਫਰੰਟ ਆਪਣਾ ਓਵਰਆਲ ਦਿਖਦਾ, ਸਾਰੀ ਲੁੱਕ ਆਪਾਂ ਨੂੰ ਵਧੀਆ ਆਉਂਦੀ।
ਠੀਕ ਹੈ, ਜਿੰਨੀ ਲੋੜ ਹੈ, ਬੇਫਾਲਤੂ ਨਹੀਂ। ਠੀਕ ਹੈ ਜੀ, ਬਿਲਕੁਲ। ਠੀਕ ਹੈ, ਓਕੇ ਜੀ।
ਹੁਣ ਜਿਹੜਾ ਥੱਲੇ ਵਾਸ਼ਰੂਮ ਸੀਗਾ ਉਹ ਵਾਸ਼ਰੂਮ ਉੱਤੇ ਆ ਕੇ ਅਟੈਚ ਹੋ ਗਿਆ, ਅਟੈਚ ਹੋ ਗਿਆ।
ਇਹਦੇ ਉੱਪਰ ਹੀ ਬਾਥਰੂਮ ਟੱਚ ਕਰਤਾ।
ਆਹ ਡਰੈਸਿੰਗ ਸੈਸ਼ਨ ਹੈ, ਆਹ ਵਾਸ਼ਰੂਮ ਆ ਗਿਆ।
ਠੀਕ ਹੈ ਜੀ, ਇਹ ਠੀਕ ਹੈ ਜੀ। ਓਕੇ ਜੀ, ਓਕੇ।
ਇਹ 'ਚ ਵੀ ਤੁਸੀਂ ਰੋਸ਼ਨੀ ਪੂਰੀ ਦੇਖ ਸਕਦੇ ਹੋ ਕਿ ਸਾਰੇ ਪਾਸੇ ਪੂਰਾ ਰੋਸ਼ਨੀ ਦਾ ਪ੍ਰਬੰਧ ਹੈ।
ਠੀਕ ਠੀਕ ਹੈ ਜੀ। ਤੇ ਬਿਲਕੁਲ ਆਹ ਚੀਜ਼ਾਂ ਕੀ ਆ ਗਈਆਂ ਬਾਈ ਜੀ?
ਇਹ ਸ਼ਾਵਰ ਆ ਗਿਆ ਜੀ।
ਓਕੇ
ਇਹ ਜਿਹੜਾ ਆਹ ਤਾਂ ਆ ਗਿਆ ਆਪਣਾ ਮੇਨ ਸ਼ਾਵਰ, ਇਹਨੂੰ ਹੈਂਡ ਸ਼ਾਵਰ ਬੋਲਦੇ ਨੇ।
ਓਕੇ ਜੀ। ਠੀਕ ਹੈ ਜੀ।
ਇਹ ਜਿਹੜਾ ਆਹੀ ਉਹਨਾਂ ਨੂੰ ਇੱਕੋ ਪੁਆਇੰਟ ਦੇ ਉੱਤੇ ਐਸੇ ਨੋਜ਼ਲ ਦੇ ਨਾਲ ਇਹ ਕੰਮ ਕਰਦਾ
ਹਾਂਜੀ ਹਾਂ। ਅੱਛਾ, ਇਹ ਸਾਰਾ ਕੁਛ ਉਹ ਟੂਟੀਆਂ ਦੋ ਲੱਗੀਆਂ ਸੀਗੀਆਂ, ਉਹ ਉਹ ਨਹੀਂ ਲਾਈਆਂ।
ਯੈ। ਹਾਂ, ਹੁਣ ਇਹਦੇ ਵਿੱਚੋਂ ਆਹ ਦੇਖੋ, ਇਹਨੂੰ ਤੁਸੀਂ ਇੱਧਰਲੇ ਪਾਸੇ ਪੁਸ਼ ਕਰਕੇ ਜਦੋਂ ਇੱਧਰ ਕਰੋਗੇ, ਇੱਕ ਡਾਇਵਰਟਰ ਤੇ ਗਰਮ ਪਾਣੀ, ਇੱਕ ਤੇ ਠੰਡਾ, ਵਿਚਾਲੇ ਇਹ ਨਾਰਮਲ ਪਾਣੀ।
ਠੀਕ ਹੈ ਜੀ। ਜਿਵੇਂ ਆਪਾਂ ਕਹਿੰਦੇ ਓਕੇ ਜੀ। ਹਾਂਜੀ ਹਾਂ। ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ।
ਠੀਕ ਹੈ, ਜਦੋਂ ਆਹ ਪੁਸ਼ ਬਟਨ ਨੂੰ ਅੰਦਰ ਕਰ ਦੋਗੇ ਤਾਂ ਇਹ ਸ਼ਾਵਰ ਚੱਲ ਪਊਗਾ।
ਹਾਂਜੀ ਹਾਂ। ਓਕੇ ਜੀ।
ਸੇਮ ਪੋਜੀਸ਼ਨ ਐਸੇ ਦੀ ਹੈ, ਜਦੋਂ ਇਹ ਥੱਲੇ ਰਹੂਗਾ ਇੱਕ ਤੋਂ ਪੋਜੀਸ਼ਨ ਤੋਂ, ਹੁਣ ਆਹ ਉੱਤੇ ਕਰਤਾ, ਆ ਟੂਟੀ ਚੱਲ ਪਈ, ਪੁਸ਼ਿੰਗ ਬਟਨ ਤੋਂ ਹੈ ਆ ਹੈਂਡ ਸ਼ਾਵਰ ਚੱਲ ਪਿਆ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਓਕੇ ਓਕੇ ਜੀ।
ਕਿਉਂਕਿ ਜ਼ਿਆਦਾਤਰ ਕੀ ਹੁੰਦਾ, ਨਹਾ ਰਹੇ ਹੁੰਦੇ ਆ, ਡੱਬਾ ਨਹੀਂ ਹੁੰਦਾ।
ਇਹ ਤਾਂ ਉਹ ਹੋ ਗਿਆ ਕੰਮ ਹੋ ਗਿਆ, ਜਿਵੇਂ ਗੱਡੀ ਦਾ ਗੇਅਰ ਹੋ ਗਿਆ, ਅੱਗੇ ਕਰ ਲਓ, ਪਿੱਛੇ ਕਰ ਲਓ, ਪਾਰਕਿੰਗ ਚ ਲਾ ਲਓ।
ਹਾਂ, ਜਿੱਦਾਂ ਮਰਜ਼ੀ। ਹਾਂ
ਠੀਕ ਠੀਕ ਹੈ ਜੀ। ਬਾਈ ਜੀ ਇੱਥੇ ਬਹਿ ਕੇ ਪੂਰਾ ਆਨੰਦ ਆਊਗਾ ਨਾ, ਵਿਹਲੇ ਟਾਈਮ ਤੋਂ ਬੈਠੇ ਦਸ ਮਿੰਟ ਫਰੀ ਹੋ ਤਾਂ ਉੱਤੇ ਬਹਿ ਕੇ ਨਜ਼ਾਰਾ, ਚਾਰੇ ਪਾਸੇ ਹਵਾ ਆਉਂਦੀ ਹੈ।
ਬਿਲਕੁਲ ਜੀ, ਹਾਂ ਜਮਾ ਸਾਰੇ ਪਾਸੇ ਹਵਾ ਆਉਂਦੀ ਹੈ।
ਠੀਕ ਹੈ ਬਾਈ ਜੀ। ਤੇ ਬਾਈ ਆਹ ਲਾਈਟਿੰਗ ਆ ਗਈ ਨਾ।
ਹਾਂ, ਇਹ ਲਾਈਟਿੰਗ ਆ ਗਈ, ਘਰ ਜੱਚਦੀ ਲਾਈਟਿੰਗ ਨਾਲ ਹੈ।
ਠੀਕ ਠੀਕ ਹੈ ਜੀ। ਓਕੇ ਓਕੇ ਬਾਈ ਇਹਦੀਆਂ ਸੁੱਚਾਂ ਕੀ ਨਾਮ ਆਪਾਂ ਕਹਿੰਦੇ ਲਾਈਟਾਂ ਦੀਆਂ ਥੱਲੇ ਕਿ ਉੱਪਰ?
ਹਾਂ, ਤੁਹਾਨੂੰ ਇੱਕ ਹੋਰ ਦੱਸਦਾ ਇਸੇ ਗੱਲ ਬਾਰੇ, ਤੁਸੀਂ ਜ਼ਿਆਦਾਤਰ ਘਰਾਂ 'ਚ ਕੀ ਦੇਖਣਾ, ਉਤਲੀ ਲਾਈਟ ਵਾਸਤੇ ਉੱਤੇ ਜਾਣਾ ਪੈਂਦਾ।
ਹਾਂਜੀ, ਬਿਲਕੁਲ ਜਾਣਾ ਪੈਂਦਾ ਜੀ।
ਆਪਣੇ ਹਰੇਕ ਕੰਮ ਦੇ ਵਿੱਚ ਜਿਹੜੀ ਉਤਲੀ ਲਾਈਟ ਹੈ, ਬਾਹਰ ਨੇ ਜਿਹੜਾ ਰਾਤ ਨੂੰ ਐਲੀਵੇਸ਼ਨ ਦਿਖਾਉਣਾ, ਕੋਠੀ ਤੁਹਾਨੂੰ ਦਿਨੇ ਦਿਖਦੀ ਹੈ, ਰਾਤ ਨੂੰ ਇਹਨੂੰ ਲਾਈਟਾਂ ਨੇ ਦਿਖਾਉਣਾ।
ਹਾਂਜੀ ਹਾਂ। ਓਕੇ ਓਕੇ ਠੀਕ ਹੈ ਜੀ। ਠੀਕ ਹੈ ਜੀ।
ਰਾਤ ਨੂੰ ਮਾਲਕ ਕੀ ਕਰ ਜਾਂਦਾ, ਆਲਸ ਕਰ ਜਾਂਦਾ, ਕਿਹੜਾ ਕੋਠੇ 'ਤੇ ਜਾ ਕੇ ਲਾਈਟਾਂ ਛੱਡ ਕੇ ਆਓ।
ਬਿਲਕੁਲ ਜੀ, ਬਿਲਕੁਲ ਜੀ।
ਆਪਾਂ ਹਰੇਕ ਕੰਮ ਦੇ ਵਿੱਚ ਮੇਨ ਕੰਟਰੋਲ ਥੱਲੇ ਵੀ ਹੈ ਤੇ ਉੱਤੇ ਵੀ ਹੈ।
ਠੀਕ ਠੀਕ ਹੈ ਜੀ।
ਰਾਤ ਨੂੰ ਥੱਲੋਂ ਹੀ ਲਾਈਟਾਂ ਔਨ ਕੀਤੀਆਂ, ਰਾਤ ਨੂੰ ਥੱਲੋਂ ਹੀ ਬੰਦ ਕਰ ਦਿੱਤੀ, ਉੱਪਰ ਨਹੀਂ ਆਉਣਾ, ਨੀਡ ਹੀ ਨਹੀਂ, ਥੱਲੋਂ ਹੀ ਔਨ ਕਰ ਆਪਸ਼ਨ ਦੋਨੇ।
ਓਕੇ ਜੀ। ਬਾਈ ਚਾਂਸ ਤੁਸੀਂ ਉੱਪਰ ਨਹੀਂ ਆਉਣਾ ਗਾ, ਤੁਹਾਨੂੰ ਬਾਰ-ਬਾਰ ਆਉਣ ਦੀ ਲੋੜ ਨਹੀਂ ਹੈਗੀ, ਥੱਲੋਂ ਤੁਸੀਂ ਬੰਦ ਕਰ ਲਓ, ਥੱਲੋਂ ਹੀ ਔਨ ਕਰ ਲਓ, ਆਪਸ਼ਨ ਦੋਨੇ ਆ, ਉੱਪਰ ਵੀ ਹੈ।
ਤੇ ਇੱਕ ਉਹਦੇ ਨਾਲ ਇੱਕ ਹੋਰ ਸਾਡੇ ਦੇ ਵਿੱਚ ਕੀ ਹੋਊਗਾ, ਜਿਵੇਂ ਐਮਸੀਬੀ ਬਾਕਸ ਹੈ, ਉੱਪਰਲੇ ਦਾ ਕਨੈਕਸ਼ਨ ਉੱਪਰ ਖਤਮ ਹੋਊਗਾ, ਥੱਲੜੇ ਦਾ ਕਨੈਕਸ਼ਨ ਥੱਲੜੇ।
ਓਕੇ ਜੀ। ਠੀਕ ਹੈ ਜੀ।
ਮੰਨ ਲਓ ਉੱਪਰ ਫਾਲਟ ਆ ਗਿਆ ਤਾਂ ਸਾਰੇ ਘਰ ਦੀ ਲਾਈਟ ਬੰਦ ਕਰਨੀ ਪਊ ਨਾ, ਜੇ ਇੱਕੋ ਕਨੈਕਸ਼ਨ ਹੋਊ।
ਠੀਕ ਠੀਕ ਹੈ ਜੀ। ਓਕੇ ਜੀ। ਹਾਂਜੀ ਹਾਂ, ਬਿਲਕੁਲ ਬਿਲਕੁਲ।
ਹੁਣ ਉਰੇ ਕੁਝ ਹੋ ਗਿਆ, ਆ ਐਮਸੀਬੀ ਡਿੱਗੇ, ਉਰੂ ਐਮਸੀਬੀ ਆ ਕੇ ਅਗਲੇ ਨੇ ਸੈੱਟ ਕੀਤੇ, ਉਰੂ ਐਮਸੀਬੀ ਉਹਨੇ ਚੱਕ ਤੇ, ਉਤਲੀ ਲਾਈਟ ਹੈ, ਥੱਲੜੀ ਲਾਈਟ ਨਹੀਂ ਕੱਟਣੀ ਪੈਂਦੀ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ। ਓਕੇ ਓਕੇ, ਠੀਕ ਹੈ ਜੀ।
ਓਪਨ ਟੈਰੇਸ ਦੇ ਵਿੱਚ ਵੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ।
ਹਾਂਜੀ, ਡਿਜ਼ਾਈਨ ਬਣਾਏ ਹੈ।
ਹਾਂ,
ਠੀਕ ਆ। ਦੇਖੋ ਦੋਸਤੋ ਨਾ, ਕੋਈ ਇਹ ਨਹੀਂ ਹੈਗਾ ਵੀ ਚੱਲ ਚਿੱਟਾ ਪੱਥਰ ਚਿੱਟਾ ਹੀ ਲਾਤਾ, ਇੱਥੇ ਅਲੱਗ ਬਣਾਤਾ, ਉਧਰ ਥੋੜਾ ਬਲੂ ਕਲਰ ਚ ਕਰਤਾ।
ਉਹੀ ਲਾਤਾ।
ਠੀਕ ਹੈ ਜੀ।
ਅਸੀਂ ਸਿੰਪਲ ਪੋਲਿਸ਼ ਵਾਈਟ ਜਿਹੜੀ ਆਪਣੀ ਟਾਇਲ ਲੱਗਦੀ ਅੰਦਰ ਵਾਲੀ, ਉਹੀ ਟਾਇਲ ਲਾ ਕੇ ਬਣਾਇਆ।
ਬਿਲਕੁਲ ਜੀ। ਠੀਕ ਠੀਕ ਹੈ ਜੀ।
ਹਾਂ,
ਤੇ ਬਾਈ ਜੀ ਆਹ ਪਾਈਪ ਕਾਹਦੀ ਆ ਗਈ?
ਇਹ ਆਪਣੀ ਗੈਸ ਪਾਈਪ ਆ ਗਈ ਜੀ,
ਗੈਸ ਪਾਈਪ ਬਾਹਰ ਕਿਵੇਂ? ਰਸੋਈ ਤੋਂ ਅੰਦਰ ਹੈ।
ਰਸੋਈ ਅੰਦਰ ਸਿਲੰਡਰ ਆਪਾਂ ਉਰੇ ਰੱਖਾਂਗੇ।
ਠੀਕ ਹੈ ਜੀ। ਓਕੇ,
ਹਾਂ, ਕਿ ਜੇ ਇਨ ਫਿਊਚਰ ਕੋਈ ਵੀ ਦਿੱਕਤ ਆਉਂਦੀ ਹੈ, ਗੈਸ ਲੀਕ ਹੁੰਦੀ ਹੈ, ਫਟਾਫਟ ਉਹ ਬੰਦ ਹੋ ਕੇ ਆਪਣਾ ਅੰਦਰ ਕੋਈ ਨੁਕਸਾਨ ਨਾ ਹੋਵੇ,
ਠੀਕ ਹੈ ਜੀ। ਹਾਂਜੀ ਹਾਂ, ਓਕੇ ਓਕੇ ਓਕੇ। ਆਪਾਂ ਦੇਖਦੇ ਨਾ ਘਰਾਂ ਦੇ ਵਿੱਚ ਕਈ ਵਾਰੀ ਸਿਲੰਡਰ ਫਟ ਜਾਂਦਾ, ਬਾਈ ਚਾਂਸ ਕੱਲ੍ਹ ਨੂੰ ਫਟ ਵੀ ਜਾਂਦਾ, ਪਰ ਅੰਦਰ ਦਿੱਕਤ ਨਹੀਂ ਹੋਊਗੀ, ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਊਗਾ, ਬਾਹਰ ਬਾਹਰ ਹੀ ਹੈ।
ਫਟ ਜਾਂਦਾ ਹੈ। ਹਾਂ, ਉਹਦਾ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਬਾਹਰ ਫਟਦਾ ਹੀ ਨਹੀਂ, ਅੰਦਰ ਫਟਣ ਦਾ ਕਾਰਨ ਕੀ ਹੈ?
ਠੀਕ ਹੈ ਜੀ। ਓਕੇ ਜੀ।
ਕਿਉਂਕਿ ਹੁਣ ਮੰਨ ਲਓ ਆਪਣੀ ਕਿਚਨ ਦਸ ਬਾਏ ਦਸ ਹੈ, ਉਹ 'ਚ ਗੈਸ ਬਣੀ ਜਾਂਦੀ ਹੈ, ਬਣੀ ਜਾਂਦੀ ਹੈ, ਉਹ 'ਚੋਂ ਬਾਹਰ ਨਿਕਲਦੀ ਨਹੀਂ।
ਠੀਕ ਹੈ, ਗੁੰਮਸ। ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਜੇ ਆਪਾਂ ਰਸੋਈ 'ਚ ਹੋਈਏ ਤਾਂ ਆਪਾਂ ਐਗਜ਼ੌਸਟ ਚਲਾ ਦਈਏ, ਕੁਛ ਕਰ ਦਈਏ, ਹੁੰਦਾ ਨਹੀਂ।
ਬਿਲਕੁਲ ਜੀ।
ਹੁਣ ਜਦੋਂ ਓਪਨ 'ਚ ਆ ਗਿਆ, ਉਰੇ ਗੈਸ ਹਵਾ ਚੱਲਦੀ ਹੈ ਸਾਰੇ ਪਾਸੇ, ਤੁਸੀਂ ਦੇਖੋ ਕੋਠੀ ਓਪਨ ਹੈ, ਉਰੇ ਗੈਸ ਨਿਕਲੀ ਜਾਊ ਤੇ ਉੱਡੀ ਜਾਊ, ਫਟਣ ਦਾ ਚਾਂਸ ਹੀ ਨਹੀਂ।
ਓਕੇ ਜੀ। ਬਿਲਕੁਲ ਜੀ। ਓਕੇ ਓਕੇ ਜੀ। ਚਾਂਸ ਹੀ ਨਹੀਂ। ਠੀਕ ਹੈ। ਤੇ ਬਈ ਆ ਫਰੰਟ ਤੇ ਆ ਗਏ ਨਾ, ਲੋਕ ਗਲਾਸ ਲਾਉਂਦੇ ਆ ਜਾਂ ਲੋਹੇ ਜਿਹੀ ਚੀਜ਼ ਲਾਉਂਦੇ, ਆਪਾਂ ਗਰਿੱਲਾ ਕਹਿ ਦਿੰਦੇ ਆ, ਤੇ ਤੁਸੀਂ ਬਈ ਆਹ ਚੀਜ਼ ਲਾਈ ਹੈ।
ਹਾਂਜੀ ਹਾਂਜੀ ਹਾਂ, ਐਸੇ ਨਾਲ ਹੀ ਇਹ ਸੈਮੀ ਕਲਾਸੀਕਲ ਬਣਿਆ।
ਠੀਕ ਹੈ ਜੀ। ਇਹਦੀ ਲੁੱਕ ਹੀ ਬਹੁਤ ਪੈਂਦੀ ਹੈ। ਓਕੇ ਜੀ।
ਫਰੰਟ ਦੀ ਲੁੱਕ ਮਾਡਰਨ ਹੈ, ਇਹਦੇ ਨਾਲ ਹੀ ਸੈਮੀ ਕਲਾਸਿਕ ਬਣ ਗਿਆ।
ਓਕੇ ਜੀ। ਬਿਲਕੁਲ ਜੀ। ਤੇ ਇਹਦਾ ਖਰਚਾ ਵੀ ਘੱਟ ਆਇਆ ਬਾਈ?
ਖਰਚਾ ਘੱਟ, ਤੁਸੀਂ ਇਹਨੂੰ
ਠੀਕ, ਗਲਾਸ ਨਾਲੋਂ ਫੁੱਲ ਮਜ਼ਬੂਤ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਮੈਂ ਕਹਿੰਦਾ ਜੀ ਭਾਵੇਂ ਲੱਤ ਮਾਰੋ।
ਠੀਕ ਠੀਕ ਹੈ ਜੀ। ਓਕੇ, ਬਿਲਕੁਲ।
ਇਹ ਸਪੈਸ਼ਲ ਜਾਲੀ ਮੁਕਤਸਰੋਂ ਲਿਆਂਦੀ ਹੈ ਜੀ, ਸਪੈਸ਼ਲ ਮੁਕਤਸਰੋਂ।
ਆ ਦੇਖੋ ਨਾ। ਓਕੇ। ਅੱਛਾ, ਮੁਕਤਸਰ ਤੋਂ ਆਈ ਹੈ, ਲੋਕਲ ਨਹੀਂ ਮਿਲੀ ਤੁਹਾਡੇ ਤੋਂ?
ਲੋਕਲ ਲੋਕਲ ਵਾਲੀ 'ਚ ਜਿਹੜਾ ਕੀ ਹੈ, ਰੇਤਾ ਪਾਉਂਦੇ ਨੇ, ਤਾਰਾਂ ਪਾਉਂਦੇ ਨੇ।
ਹਾਂਜੀ। ਓਕੇ, ਠੀਕ ਹੈ ਜੀ।
ਮੁਕਤਸਰ ਤੇ ਮਲੋਟੋ ਜਿਹੜੀ ਜਾਲੀ ਮਿਲਦੀ ਹੈ, ਉਹਦੇ ਵਿੱਚ ਫਾਈਬਰ ਪੈਂਦੀ ਹੈ, ਜਿਹਦੇ ਨਾਲ ਇਹਦੀ ਮਜ਼ਬੂਤੀ ਬਣਦੀ।
ਬਿਲਕੁਲ। ਓਕੇ ਓਕੇ ਜੀ।
ਦੂਜਾ ਉਹ ਘੱਗਰ ਯੂਜ਼ ਕਰਦੇ ਨੇ, ਉਹਦੇ ਨਾਲ ਬਹੁਤ ਫਰਕ ਪੈਂਦਾ, ਭੁਰਦੀ ਨਹੀਂ ਇਹ ਜਿੰਨਾ ਇਹ ਤੇ ਮੀਂਹ ਕਣੀ ਪਈ ਜਾਵੇ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਓਕੇ ਬਾਈ।
ਹਾਂ, ਤੇ ਇਹਦੇ ਨਾਲ ਤੁਸੀਂ ਦੇਖੋ ਇੰਨੀ ਕੁ ਲਾਉਣ ਨਾਲ ਇਹ ਮਾਡਰਨ ਤੋਂ ਸੈਮੀ ਕਲਾਸਿਕ ਬਣ ਗਿਆ।
ਠੀਕ ਹੈ ਜੀ। ਹਾਂ, ਲੁੱਕ ਬਹੁਤ ਸੋਹਣੀ ਪੈਂਦੀ ਆ। ਆਪਾਂ ਜਦੋਂ ਬਾਹਰੋਂ ਆਏ ਸੀ ਨਾ ਬਾਈ, ਕਿੰਨੀ ਸੋਹਣੀ ਲੁੱਕ ਲੱਗਦੀ ਸੀ ਚੀਜ਼ ਦੀ।
ਹਾਂ
ਠੀਕ ਹੈ।
ਬਿਲਕੁਲ,
ਆ ਦੇਖੋ ਦੋਸਤੋ ਨਾ, ਇਹੀ ਫਰਕ ਆਉਂਦਾ ਜੇ ਗਲਾਸ ਲਾਉਂਦੇ ਜਾਂ ਟਫਨ ਲਾਉਂਦੇ ਜਾਂ ਆਪਾਂ ਗ੍ਰਿਲ ਲਾਉਂਦੇ, ਉਹ ਅੱਧਾ ਖਰਚਾ ਉਹਦੇ ਨਾਲ।
ਅੱਧੇ ਨਾਲੋਂ ਵੀ ਅੱਧਾ ਜੀ।
ਅੱਛਾ, ਉਹਦੇ ਨਾਲ ਵੀ ਅੱਧਾ ਗਾ।
ਉਹ ਘੱਟੋ ਘੱਟ ਪੈਂਦੀ ਡੂਢ ਲੱਖ ਰੁਪਏ ਦੀ, ਡੂਢ ਲੱਖ ਰੁਪਏ ਦੀ ਘੱਟੋ ਘੱਟ ਟਫਨ ਗਲਾਸ ਪੈਂਦਾ ਜੀ।
ਠੀਕ ਠੀਕ ਹੈ। ਓਕੇ ਜੀ। ਠੀਕ ਠੀਕ ਹੈ ਬਾਈ ਜੀ।
ਦੋ ਸੌ ਵੀਹ ਰੁਪਏ ਫੁੱਟ ਤੋਂ ਸਟਾਰਟ ਹੁੰਦਾ ਟਫਨ ਗਲਾਸ, ਜੇ ਐਕਚੁਅਲ ਵਧੀਆ ਲੈਣਾ ਦੋ ਸੌ ਵੀਹ ਤੋਂ ਸਟਾਰਟ ਹੋਊਗਾ।
ਓਕੇ ਓਕੇ। ਠੀਕ ਠੀਕ ਹੈ ਬਾਈ ਜੀ।
ਇਹ ਜਾਲੀ ਸਾਰੀ ਸਾਢੇ ਪੰਜ ਸੌ ਰੁਪਏ ਦੀ ਪਈ ਇੱਕ।
ਓਕੇ। ਅੱਛਾ, ਪੰਜ ਸੌ ਰੁਪਏ ਦਾ ਇੱਕ ਪੀਸ ਪਿਆ ਮਤਲਬ ਤਿੰਨ।
ਸਾਰਾ ਜਿਹੜਾ ਲਾਇਆ ਇਹ 'ਤੇ ਸਾਡਾ ਸਾਡਾ ਖਰਚਾ ਹੀ ਤੀਹ ਹਜ਼ਾਰ ਰੁਪਇਆ ਹੈ।
ਅੱਛਾ, ਇੰਨੇ ਕੀ ਆ ਸਰ।
ਹੋਰ ਕੀ, ਮੈਕਸੀਮਮ ਖਰਚਾ ਸਾਡਾ ਤੀਹ ਹਜ਼ਾਰ ਰੁਪਇਆ ਜਾਲੀਆਂ ਤੇ।
ਠੀਕ ਠੀਕ ਹੈ ਬਾਈ ਜੀ। ਓਕੇ ਓਕੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲੁੱਕ ਹੈ ਨਾ ਕੋਠੀ ਦੀ, ਤੇ ਜੇ ਕੋਈ ਚੰਗਾ ਇੰਜੀਨੀਅਰ ਹੋਵੇ ਨਾ ਤਾਂ ਐਦਾਂ ਤੁਹਾਡਾ ਪੰਜ ਸੱਤ ਲੱਖ ਦਾ ਫਾਇਦਾ ਕਰ ਦਿੰਦਾ ਹੈ।
ਹੁਣ ਆਪਾਂ ਜਿਹੜੇ ਪਿੰਡ ਦੇ ਵਿੱਚ ਖੜੇ ਹਾਂ ਜੀ, ਇੱਥੇ ਜੇ ਆਪਾਂ ਕੰਮ ਕਰਿਆ, ਇਸ ਪਿੰਡ 'ਚ ਨਹੀਂ ਹਰੇਕ ਪਿੰਡ 'ਚ, ਜਿਹੜੇ ਪਿੰਡ 'ਚ ਆਪਾਂ ਵੜ ਗਏ ਉੱਥੇ ਮਿਨੀਮਮ ਆਪਣੇ ਪੰਜ ਤੋਂ ਸੱਤ ਕੋਠੀਆਂ ਤੁਹਾਨੂੰ ਚੱਲਦੀਆਂ ਮਿਲਣਗੀਆਂ।
ਬਿਲਕੁਲ ਜੀ। ਬਿਲਕੁਲ ਜੀ। ਠੀਕ ਹੈ ਜੀ। ਓਕੇ ਜੀ। ਠੀਕ ਠੀਕ ਹੈ ਜੀ।
ਤੁਸੀਂ ਹੋਰ ਵੀ ਅੱਗੇ ਆਓਗੇ, ਵੀਡੀਓਜ਼ ਕਰੋਗੇ, ਜਿਹੜੇ ਪਿੰਡ 'ਚ ਖੜੇ ਆ ਉੱਥੇ ਪੰਜ ਸੱਤ ਕੋਠੀਆਂ, ਜਿੱਥੇ ਵੀਡੀਓ ਬਣਾਵਾਂਗੇ ਉੱਥੇ ਪੰਜ ਸੱਤ ਕੋਠੀਆਂ ਮਿਨੀਮਮ ਹੋਣਗੀਆਂ ਆਪਣੀਆਂ,
ਬਿਲਕੁਲ ਜੀ। ਓਕੇ, ਹਰੇਕ ਪਿੰਡ ਦੇ ਵਿੱਚ ਲਾ ਲਓ, ਹਰੇਕ ਸ਼ਹਿਰ ਦੇ ਵਿੱਚ ਲਾ ਲਓ, ਜਿੱਥੇ ਤੁਹਾਡਾ ਕੰਮ ਚੱਲਦਾ ਤਾਂ ਪੰਜ ਸੱਤ ਕੋਠੀਆਂ ਮਿਲਣਗੀਆਂ ਮਿਲਣਗੀਆਂ।
ਜਿੱਥੇ ਆਪਣਾ ਕੰਮ ਕਰ ਲਿਆ ਮਿਨੀਮਮ ਮਿਲਣਗੀਆਂ।
ਇਹਦਾ ਕੰਮ ਨੂੰ ਕੰਮ ਹੈ, ਜੇ ਤੁਸੀਂ ਕੰਮ ਵਧੀਆ ਕਰੋ, ਪੰਜ ਸੱਤ ਲੱਖ ਦਾ ਫਾਇਦਾ ਕਰੋਗੇ ਤਾਂ ਬੈਟਰ ਹੈ।
ਬਿਲਕੁਲ।
ਦੋਸਤੋ, ਆਪਾਂ ਕੋਠੀ ਦੇਖੀ, ਨਕਸ਼ਾ ਦੇਖਿਆ, ਪੂਰਾ ਘੈਂਟ ਹੈ, ਤੇ ਬਾਕੀ ਆਪਾਂ ਮਾਲਕ ਤੋਂ ਰਿਵਿਊ ਲਵਾਂਗੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਬਾਈ ਤੁਹਾਡਾ?
ਗੁਰਪਿਆਰ ਸਿੰਘ।
ਠੀਕ ਹੈ ਬਾਈ। ਤੇ ਬਾਈ ਤੁਹਾਡਾ ਕੰਮ ਕੀਤਾ ਬਾਈ ਇਹਨਾਂ ਨਾ, ਇਹਨਾਂ ਨਕਸ਼ਾ ਦਿੱਤਾ, ਨਾਲ ਮਿਸਤਰੀ ਨਾਲ ਪੇਂਟਰ ਨੇ, ਤੇ ਕਿੰਨਾ ਕੁ ਤੁਹਾਡਾ ਫਾਇਦਾ ਹੋਇਆਗਾ ਇਹ ਦੱਸੋ ਇੱਕ ਤਾਂ, ਤੇ ਕੰਮ ਇਹਨਾਂ ਤੋਂ ਕਰਾਉਣਾ ਚਾਹੀਦਾ ਜਾਂ ਨਹੀਂ ਕਰਾਉਣਾ ਚਾਹੀਦਾ?
ਹਾਂਜੀ। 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 ਬਹੁਤ ਵਧੀਆ ਕੰਮ ਲੱਗਿਆ ਵੀਰੇ ਅਤੇ ਸੁਭਾਅ ਵੀ ਬਹੁਤ ਵਧੀਆ ਲੱਗਿਆ, ਬਾਕੀ ਫਾਇਦਾ ਬਹੁਤ ਹੋ ਗਿਆ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਘੱਟੋ ਘੱਟ ਬਾਈ ਸਾਡਾ ਪੰਜ ਸੱਤ ਲੱਖ ਰੁਪਏ ਦਾ ਫਾਇਦਾ।
ਅੱਛਾ, ਕੋਠੀ ਮਗਰ।
ਹਾਂ ਬਾਈ, ਕਿ ਤੁਹਾਨੂੰ ਪਤਾ ਹੀ ਆ ਵੀ ਆਹ ਆਪਾਂ ਛੇੜਾਂਗੇ ਤਾਂ ਕੰਮ ਤੁਹਾਨੂੰ ਪਤਾ ਹੀ ਹੈਗਾ।
ਠੀਕ ਹੈ, ਬਿਲਕੁਲ ਬਿਲਕੁਲ ਬਾਈ।
ਅਤੇ ਬਾਕੀ ਭਾਈਆਂ ਵਾਲਾ ਕੰਮ ਹੀ ਰਿਹਾ ਹੈਗਾ, ਕੋਈ ਆਏ ਨਹੀਂ ਵੀ ਜਿਵੇਂ ਹੁੰਦਾ ਹੈਗਾ ਵੀ ਆਕੜ ਜਾਂ ਕੁਛ ਵੀ ਵਗੈਰਾ।
ਠੀਕ ਠੀਕ ਹੈ ਬਾਈ। ਠੀਕ ਹੈ ਬਾਈ। ਹਾਂ ਬਿਲਕੁਲ ਬਿਲਕੁਲ, ਇਹ ਹੁੰਦੀ ਤਾਂ ਹੁੰਦੀ ਹੈ।
ਹਾਂ, ਕਦੋਂ ਮਰਜ਼ੀ ਬੁਲਾਉਂਦੇ ਵਿਚਾਰੇ ਹਾਜ਼ਰ ਸੀਗੇ।
ਠੀਕ ਹੈ। ਅੱਛਾ, ਇਹ ਨਹੀਂ ਹੁੰਦਾ ਕਿਤੇ ਵੀ ਕੋਈ ਮਾੜਾ ਮੋਟਾ ਕੰਮ ਜਿਵੇਂ ਕੋਈ ਦਿੱਕਤ ਆ ਗਈ ਤਾਂ ਬਾਈ ਮਾੜਾ ਆਈ, ਇਹ ਤਾਂ ਨਹੀਂ ਕਹਿੰਦੇ ਕੋਈ ਬਸ ਵੀ ਮੈਂ ਚੰਡੀਗੜ੍ਹ ਗਿਆ ਜਾਂ ਮੈਂ ਬਠਿੰਡੇ ਗਿਆ ਹੋਇਆ?
ਹੂੰ ਹੂੰ। ਨਾ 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 ਬਾਈ, ਨਾ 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 ਨਾ, ਕਦੋਂ ਮਰਜ਼ੀ।
ਠੀਕ ਠੀਕ ਹੈ, ਓਕੇ ਓਕੇ।
ਹਾਂ, ਬਹੁਤ ਵਧੀਆ ਰਿਹਾ।
ਤੇ ਬਾਈ ਜੀ ਤੁਹਾਡੀ ਟੀਮ ਵਰਕ ਹੈ ਤੇ ਤੁਹਾਡੇ 'ਚ ਕਿਵੇਂ ਲਾ ਲੈ ਰੰਗ ਵਾਲੇ ਵੀ ਹੈਗੇ ਆ, ਲੱਕੜ ਵਾਲੇ ਵੀ ਹੋਣਗੇ ਤੇ ਆਪਣੇ ਚਿਨਾਈ ਵਾਲੇ ਵੀ ਹੈਗੇ।
ਹਾਂਜੀ, ਰੰਗ ਵਾਲੇ ਬਿਲਕੁਲ, ਚਨਾਈ ਵਾਲੇ।
ਤੇ ਇਹ ਕੋਠੀ ਦਾ ਕੰਮ ਕਿਹਨੇ ਕੀਤਾ ਬਾਈ?
ਇਹ ਜਿਹੜੀ ਆਪਾਂ ਪਿਛਲੀ ਵੀਡੀਓ ਦੇਖੀ ਸੀ, ਜਿਹੜਾ ਉਹ ਚ ਮਿਸਤਰੀ ਸੀ ਲੱਭੂ ਖਾਨ, ਉਹੀ ਇਸ ਕੋਠੀ ਦਾ ਮਿਸਤਰੀ ਹੈ।
ਠੀਕ ਹੈ ਬਾਈ, ਓਕੇ, ਹਾਂਜੀ ਹਾਂ, ਅੱਛਾ ਜੀ, ਠੀਕ ਹੈ ਬਾਈ ਜੀ, ਠੀਕ ਹੈ ਬਾਈ ਜੀ, ਓਕੇ, ਠੀਕ ਠੀਕ ਹੈ ਬਾਈ, ਓਕੇ, ਹਾਂਜੀ ਹਾਂ, ਓਕੇ ਓਕੇ, ਇਹਦਾ ਬ੍ਰਦਰ, ਸਾਰਾ ਟੀਮ ਵਰਕ ਹੀ ਹੈ ਤੁਹਾਡਾ ਜੀ।
ਹਾਂ, ਤੇ ਤੁਹਾਨੂੰ ਮੈਂ ਹੁਣ ਲੱਭੂ ਨੂੰ ਵੀ ਮਿਲਾਉਣਾ, ਆਪਣੇ ਨਾਲ ਹੀ ਨੇ, ਤੇ ਨਾਲ ਮੇਰਾ ਰੰਗ ਵਾਲਾ ਬੰਦਾ, ਤੇ ਆਪਣੀ ਟੀਮ ਹੀ ਹੈ। ਤੇ ਲੱਕੜ ਵਾਲਾ ਜਿਹੜਾ ਬੰਦਾ ਸੀ ਉਹ ਲੱਭੂ ਦਾ ਭਾਈ ਹੋਈ ਹੈ। ਹਾਂ, ਇਹਦਾ ਬ੍ਰਦਰ ਮਿਸਤਰੀ ਦਾ, ਸਾਰਾ ਟੀਮ ਵਰਕ, ਪੇਂਟਰ, ਜਿਹੜਾ ਕੰਮ ਮਿਲੂਗਾ ਇੱਕ ਨੰਬਰ ਕੰਮ, ਤੁਸੀਂ ਬਾਕੀ ਦੇਖ ਚੁੱਕੇ।
ਠੀਕ ਠੀਕ ਹੈ ਬਾਈ, ਆ ਪੇਂਟਰ ਨਾਲ ਹੈ। ਠੀਕ ਠੀਕ ਹੈ, ਓਕੇ ਜੀ। ਕੰਮ ਤਾਂ ਤੁਸੀਂ ਦੇਖਿਆ ਆਪਣਾ, ਚਿਨਾਈ ਦਾ ਵੀ ਦੇਖ ਲਿਆ ਆਪਾਂ, ਲੱਕੜ ਦਾ ਵੀ ਦੇਖ ਲਿਆ ਪੂਰਾ ਘੈਂਟ ਹੈ, ਤੇ ਪੇਂਟਰ ਦਾ ਵੀ ਦੇਖ ਲਿਆ, ਇਹ ਵੀ ਪੂਰਾ ਘੈਂਟ ਹੈ।
ਹਾਂ, ਪੇਂਟਰ ਦਾ।
ਤੇ ਜੇ ਕਿਸੇ ਨੇ ਸੰਪਰਕ ਕਰਨਾ ਹੋਵੇ ਤੁਹਾਡੇ ਨਾਲ?
ਜੇ ਕਿਸੇ ਨੇ ਮੇਰੇ ਨਾਲ ਸੰਪਰਕ ਕਰਨਾ ਜੀ, ਇੰਜੀਨੀਅਰ ਸਾਹਿਲ ਮੁੰਜਾਲ ਮੇਰਾ ਨਾਮ ਹੈ, ਦਫ਼ਤਰ ਆਪਣਾ ਸੁਨਾਮ, ਬਰੇਟਾ, ਬੁਢਲਾਡਾ ਤੇ ਧਰਮਗੜ੍ਹ।
ਹਾਂਜੀ ਹਾਂ, ਠੀਕ ਹੈ ਜੀ, ਓਕੇ ਜੀ, ਓਕੇ ਓਕੇ। ਇੱਕ ਬੰਦੇ ਕੋਲ ਟਾਈਮ ਨਹੀਂ ਹੈਗਾ, ਵਿਦ ਮਟੀਰੀਅਲ ਵੀ ਕਰ ਦਿਓ?
ਬਿਲਕੁਲ ਜੀ, ਬਿਲਕੁਲ ਸਰ, ਬਿਲਕੁਲ ਵਿਦ ਮਟੀਰੀਅਲ ਕੰਮ ਕਰਦੇ ਆ, ਕੋਈ ਵੀ ਕੰਮ ਕਰਾ ਸਕਦਾ, ਐਨ ਆਰ ਆਈ ਵੀਰ ਹੋਵੇ, ਕੋਈ ਹੋਰ ਹੋਵੇ, ਜਿਹਦੇ ਸਮਾਂ ਨਹੀਂ ਹੈਗਾ, ਪੈਸਾ ਤਾਂ ਹੈਗਾ, ਜਗ੍ਹਾ ਹੈਗੀ ਹੈ, ਬਟ ਟਾਈਮ ਨਹੀਂ ਹੈਗਾ।
ਠੀਕ ਹੈ, ਓਕੇ ਜੀ, ਠੀਕ ਹੈ ਜੀ, ਓਕੇ ਜੀ, ਹਾਂਜੀ ਹਾਂ, ਬਿਲਕੁਲ ਜੀ, ਟਾਈਮ ਨਹੀਂ ਹੈਗਾ।
ਕੰਮ ਇਹ ਵੀ ਠੇਕੇ ਤੇ ਹੋਇਆ ਤੇ ਕੰਮ ਤੁਸੀਂ ਦੇਖ ਸਕਦੇ ਹੋ ਦਿਹਾੜੀ ਵਾਲਾ, ਜਿੱਥੇ ਵੀ ਕੰਮ ਕਰਾਂਗੇ ਠੇਕੇ ਵਾਲਾ ਕੰਮ ਤੁਹਾਨੂੰ ਦਿਹਾੜੀ 'ਚ ਮਿਲੂ।
ਠੀਕ ਹੈ ਜੀ, ਹਾਂ ਦਿਹਾੜੀ ਵਾਲਾ ਬਿਲਕੁਲ। ਠੀਕ ਹੈ ਜੀ, ਠੀਕ ਹੈ ਜੀ, ਓਕੇ, ਠੀਕ ਹੈ ਜੀ,
ਸਾਨੂੰ ਨਹੀਂ ਹੈਗਾ ਸਾਡੇ ਦਸ ਦਿਨ ਵੱਧ ਲੱਗਦੇ ਨੇ ਜਾਂ ਤਾਂ ਘੱਟ ਲੱਗਦੇ ਨੇ, ਪੈਸਾ ਸਾਡਾ ਵੱਧ ਖਰਚ ਹੁੰਦਾ, ਘੱਟ ਖਰਚ ਹੁੰਦਾ, ਚੀਜ਼ ਉਹੀ ਹੈ।
ਠੀਕ ਹੈ। ਤੇ ਬਾਈ ਜੇ ਮਾਲਕ ਨੇ ਤੁਹਾਨੂੰ ਕਹਿਤਾ ਵੀ ਮੈਂ ਟੂਟੀਆਂ ਜੈਕੁਆਰ ਦੀਆਂ ਲਾਉਣੀਆਂ, ਠੀਕ ਹੈ ਜੀ, ਪਲਾਈ ਬੋਰਡ ਮੈਂ ਨੋਵਾ ਦਾ ਲਾਉਣਾ ਹੈ, ਠੀਕ ਹੈ, ਸੀਮੈਂਟ ਮੈਂ ਅਲਟਰਾਟੈਕ ਜਾਂ ਅੰਬੂਜਾ ਵਰਤਣਾ, ਸਰੀਆ ਟਾਟਾ ਦਾ ਵਰਤਣਾ, ਉਹੀ ਵਰਤ ਜਾਊ ਕਿ ਸੇਮ?
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਸੇਮ ਹਰ ਇੱਕ ਚੀਜ਼ ਕੰਟਰੈਕਟ ਦੇ ਵਿੱਚ ਸਾਈਨ ਹੋਊਗੀ, ਜਿਹੜੀ ਚੀਜ਼ ਮਾਲਕ ਕਹੂਗਾ, ਜਿੱਥੋਂ ਕਹੂਗਾ।
ਓਕੇ ਜੀ, ਠੀਕ ਹੈ ਜੀ, ਠੀਕ ਹੈ,
ਐਂ ਵੀ ਨਹੀਂ ਹੁਣ ਮੰਨ ਲਓ ਇੱਟ ਇੱਕ ਨੰਬਰ ਇੱਟ ਕਹਿਤੀ, ਮੈਂ ਕਹੂੰਗਾ ਮੈਂ ਮੇਰੀ ਏਰੀਆ ਚੋਂ ਨਾ, ਜਿਹੜੇ ਏਰੀਆ ਦਾ ਉਹਨੂੰ ਭੱਠਾ ਪਸੰਦ ਹੈ ਉੱਥੋਂ ਇੱਟ ਦਵਾਊਂ, ਜਿਹੜੇ ਡੀਲਰ ਤੋਂ ਅਲਟਰਾਟੈਕ ਲੈਣਾ ਉਸ ਉਹ ਦਵਾਊਂ, ਜਿੱਥੋਂ ਪਲਾਈਵੁੱਡ ਲੈਣੀ ਉੱਥੋਂ ਹੀ ਦਵਾਊਂ।
ਅੱਛਾ ਜੀ, ਓਕੇ, ਠੀਕ ਹੈ। ਅੱਛਾ, ਇਹ ਸਿਸਟਮ ਨਹੀਂ ਹੈਗਾ ਵੀ ਤੁਸੀਂ ਇਹ ਕਹਿ ਦੋ ਵੀ ਮੇਰੇ ਵੀ ਮੇਰੀਆਂ ਦੁਕਾਨਾਂ ਨੇ ਆਪਦੀਆਂ, ਮੈਂ ਉੱਥੋਂ ਲਊਂਗਾ, ਇਹ ਨਹੀਂ ਹੈਗਾ।
ਹਾਂ, ਨਹੀਂ ਨਹੀਂ ਨਹੀਂ, ਜਿੱਥੇ ਬਾਈ ਨੇ ਕਹਿ ਉਸੇ ਤੋਂ ਹੀ ਕੁਛ ਲਾਵੇ, ਉਹਦੇ ਨਾਲ ਰੇਟ ਕਰਨਾ ਹੈ, ਰੇਟ ਕਰਨਾ ਮੈਂ ਕਰਨਾ, ਕੰਮ ਜਿੱਥੋਂ ਬਾਈ ਦੀ ਤਸੱਲੀ ਹੈ, ਓਲਾ ਨਾ ਕਦੇ ਰੱਖਿਆ ਨਾ ਕਦੇ ਰੱਖਣਾ।
ਜਿੱਥੇ ਬਾਈ ਮਾਲਕ ਨੇ ਕਹਿਤਾ ਵੀ ਮੈਂ ਤਾਂ ਸਰੀਆ ਉਹ ਦੁਕਾਨ ਵਾਲੇ ਤੋਂ ਲਊਂਗਾ, ਉਹ ਤੁਹਾਨੂੰ ਮਹਿੰਗਾ ਲਾਵੇ ਸਸਤਾ ਲਾਵੇ, ਤੁਹਾਡਾ ਡਿਪੈਂਡ ਰਹਿ ਗਿਆ। ਠੀਕ ਹੈ, ਇੱਟ ਕਹਿੰਦਾ ਭੱਠੇ ਵਾਲੇ ਤੋਂ ਮੈਂ ਉਹ ਤੋਂ ਲੈਣੇ, ਉਹ ਤੋਂ ਲਊਂਗਾ। ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਠੀਕ ਹੈ। ਸੋ ਦੋਸਤੋ, ਜੇ ਤੁਸੀਂ ਵੀ ਤੁਹਾਡੇ ਕੋਲ ਟਾਈਮ ਨਹੀਂ ਹੈਗਾ, ਕੋਠੀ ਤੁਸੀਂ ਆਪ ਆ ਰਹੇ ਹੋ ਜਾਂ ਬਾਈ ਤੋਂ ਪਾਉਣੀ ਹੈ ਨਾ ਕੋਠੀ, ਵੀ ਅਸੀਂ ਥਾਂ ਦਿੱਤਾ ਤੁਹਾਨੂੰ ਇਕੱਲਾ, ਵੀ ਸਾਰਾ ਕੰਮ ਸਾਨੂੰ ਕੰਪਲੀਟ ਕਰਕੇ ਸਾਨੂੰ ਤਾਂ ਕੋਠੀ ਦੀ ਚਾਬੀ ਫੜਾਉਣੀ ਇਕੱਲੀ, ਠੀਕ ਹੈ, ਉਹ ਬਾਈ ਕੰਮ ਵੀ ਕਰਦੇ ਆ, ਜਿਵੇਂ ਤੁਸੀਂ ਕਹੋਗੇ ਉਵੇਂ ਹੋਊਗਾ।
ਹਾਂ, ਚਾਬੀ ਫੜਾਓ, ਬਿਲਕੁਲ।
ਜਿਹੜੇ ਭੱਠੇ ਤੁਸੀਂ ਇੱਟ ਕਹੋ ਉੱਥੋਂ ਇੱਟ ਮਿਲੂਗੀ, ਜਿਹੜੀ ਦੁਕਾਨ ਤੋਂ ਕਹਿਣਾ ਸਮਾਨ ਲੈਣਾ ਉੱਥੋਂ ਸਮਾਨ ਮਿਲੂ, ਸਰੀਆ ਜਿੱਥੋਂ ਲੈਣਾ ਸਰੀਆ ਉੱਥੋਂ ਮਿਲੂਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਕਿੱਦਾਂ ਦਾ ਲੱਗਿਆ ਬਾਈ ਦਾ ਕੰਮ। ਤੇ ਜੇ ਕਿਸੇ ਨੇ ਪੰਜ ਸੱਤ ਲੱਖ ਦਾ ਘੱਟੋ ਘੱਟ ਫਾਇਦਾ ਕਰਾਉਣਾਗਾ ਤਾਂ ਬਾਈ ਸਾਹਿਲ ਨੂੰ ਜਦੋਂ ਮਰਜ਼ੀ ਯਾਦ ਕਰ ਲਿਓ, ਬਾਈ ਦੀ ਪੂਰੀ ਟੀਮ ਹੈ ਪ੍ਰੋਪਰ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਤੇ ਆ ਬਾਈ ਪੇਂਟਰ ਹੈ ਤੇ ਬਾਈ ਤੋਂ ਤੁਸੀਂ ਕੰਮ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਾਈ, ਸਾਰਾ ਪੇਂਟ ਦਾ ਕੰਮ ਕਰਦਾਗਾ।
ਹਾਂ,
ਤੇ ਬਾਈ ਇਹਦਾ ਨੰਬਰ ਬੋਲ ਦਿਓ।
ਬਈ ਨੰਬਰ ਆਪਣਾ ਅਠਾਨਵੇਂ ਸੱਤ ਬਾਹਠ ਪਚਾਸੀ ਛੇ ਛਿਹੱਤਰ ਵੀਰੇ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਬੂਟਾ ਪੇਂਟਰ ਨਾ ਬਾਈ।
ਠੀਕ ਠੀਕ ਹੈ ਬਾਈ, ਇਸੇ ਪਿੰਡ ਤੋਂ ਬਾਈ?
ਆਏ ਸੀ ਪਿੰਡ ਵੀਰੋ ਕੇ ਕਲਾਂ।
ਠੀਕ ਠੀਕ, ਕੰਮ ਤੁਹਾਡਾ ਦੇਖ ਲਿਆ ਬਈ, ਬਹੁਤ ਇੱਕ ਨੰਬਰ ਹੈ।
ਬਈ ਵਧੀਆ।
ਠੀਕ ਹੈ। ਆ ਬਾਈ ਨੂੰ ਤੁਸੀਂ ਜਾਣਦੇ ਹੋ, ਪਹਿਲਾਂ ਵਾਲੀ ਵੀਡੀਓ 'ਚ ਵੀ ਦੇਖਿਆ ਬਾਈ ਲੀਲਾ ਖਾਂ।
ਹਾਲ ਮੇਰਾ
ਠੀਕ ਹੈ ਜੀ, ਲੱਭੂ
ਲੱਭੂ ਖਾਨ।
ਨਾਮ ਲੱਭੂ ਲੱਭੂ ਖਾਨ, ਬਾਹਠ ਅੱਠ ਸੌ ਛੇ ਗਿਆਰਾਂ ਇੱਕ ਸੌ
ਖਾਂ, ਸੌਰੀ। ਠੀਕ ਹੈ ਜੀ।
ਬਸ
ਠੀਕ ਠੀਕ ਹੈ ਜੀ, ਓਕੇ ਜੀ।
ਬਾਨਵੇਂ ਨੰਬਰ ਹੈ ਆਪਣਾ। ਸਾਰਾ ਕੰਮ ਕਰਦੇ ਹਾਂ ਟਾਇਲ ਪੱਥਰ ਦਾ ਤੇ ਸਾਰਾ ਆਪ ਕਰਦੇ ਹਾਂ ਅਸੀਂ, ਠੇਕੇਦਾਰ ਹੋ ਕੇ।
ਮੇਰੀ ਨਹੀਂ ਨਿਕਲਦੀ।
ਬਾਈ ਠੀਕ।